ਆਪਾਂ ਪਹੁੰਚ ਗਏ ਹਾਂ ਸੱਜਣੋ ਚੜ੍ਹਦੀ ਕਲਾ ਪੰਜਾਬ ਕੁਦਰਤੀ ਖੇਤੀ ਬਾਬਾ ਅਜੀਤ ਸਿੰਘ ਸਟੱਡ ਫਾਰਮ ਕਿਲੀ ਗਾਂਧਰਾ। ਬਾਈ ਰਤਿੰਦਰਪਾਲ ਸਿੰਘ ਆਪਣੇ ਨਾਲ ਆ ਸੱਜਣੋ। ਤੇ ਆਹ ਜਿਹੜੀ ਖੇਤੀ ਸਾਹਮਣੇ ਤੁਹਾਨੂੰ ਦਿਖਦੀ ਆ ਨਾ, ਇਹ ਕਮਾਦ ਬਾਈ ਸਾਰਾ ਇਹ ਔਰਗੈਨਿਕ ਹੈ ਜੀ?
ਇਹ ਸਾਰਾ ਔਰਗੈਨਿਕ ਹੈ, ਇੱਥੋਂ ਸ਼ੁਰੂ ਹੋ ਜਾਂਦੀ ਆ।
ਜੀ।
ਇਹ 9 ਕਿੱਲੇ ਆ ਜੀ ਇਹ ਜਿਹੜੇ ਔਰਗੈਨਿਕ ਆ ਜੀ।
ਜੀ, ਇਹ ਪੂਰੇ ਔਰਗੈਨਿਕ ਆ
ਇਹਦੇ ਵਿੱਚ ਬਈ ਜੋ ਸ਼ੁਰੂ ਕੀਤਾ ਸੀ ਨਾ, ਉਦੋਂ ਇੱਥੇ ਬਾਬਾ ਜੀ ਨਾਨਕ ਨੂੰ ਧਿਆ ਕੇ ਅਰਦਾਸ ਕੀਤੀ ਸੀ ਪਹਿਲੇ ਦਿਨ ਵੀ ਇੱਕ ਤੁਪਕਾ ਵੀ ਕੈਮੀਕਲ ਦਾ ਨਹੀਂ ਪਾਵਾਂਗੇ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਆਪਾਂ ਜੀ ਇੱਕ ਤੁਪਕਾ ਪਾਇਆ ਵੀ ਨਹੀਂ ਹਜੇ ਤੱਕ ਇਹਦੇ 'ਚ।
ਜੀ। ਜੀ, ਜੀ। ਇਹਦੀ ਗੋਡੀ ਵੀ ਮਤਲਬ ਤੁਸੀਂ ਟਰੈਕਟਰ ਨਾਲ ਜਾਂ ਹੱਥੀਂ ਕਰਦੇ
ਇਹਦੇ ਹਾਂਜੀ ਸਾਰਾ ਸਾਰਾ ਆਹ ਵੇਖੋ ਜੀ, ਇਹ 4 ਫੁੱਟ ਦੇ ਇਹ ਲਾਇਆ ਹੋਇਆ ਜੀ।
ਜੀ?
ਆਹ ਜਿਹੜਾ ਗੰਨਾ ਨਾ 4.5 ਫੁੱਟ ਇਹਦੇ ਵਿੱਚ ਵਿੱਥ ਆ ਜੀ। ਇਹਦੇ 'ਚ 4 ਫੁੱਟਾ ਰੋਟਾਵੇਟਰ ਚੱਲਦਾ ਆ। ਆਹ ਮਿੱਟੀ ਉਨੀ ਕੁ ਚਾੜੀ ਜਿੰਨੀ ਕੁ ਚਾੜ ਹੁੰਦੀ ਆ।
ਇੱਕ ਗੱਲ ਹੋਰ ਆ ਵੀ ਅੱਜ ਹੁਣ ਮਿਹੜੇ ਬੰਨੇ ਦੇਖ ਕੇ ਵੀ ਕਿਸੇ ਬੰਦੇ ਨੂੰ ਐਂ ਲੱਗੇ ਵੀ ਇਹ ਕੰਮ ਰੈਲਾ ਹੀ ਆ, ਇਹ ਕਿੰਨੇ ਕੁ ਸਾਲਾਂ 'ਚ ਇੰਨਾ ਹੋਣ ਲੱਗਿਆ, ਮਾੜਾ ਜਿਹਾ ਮੈਨੂੰ ਦੱਸੋ।
ਇਹ ਚੌਥਾ ਸਾਲ ਆ ਜੀ ਐਤਕੀ।
ਚੌਥੇ
ਪਹਿਲੇ ਸਾਲਾਂ 'ਚ ਤਾਂ ਹਾਂਜੀ ਵੀ ਐਵੇਂ ਟਿਚਰਾਂ ਹੀ ਸੀਗੀਆਂ, ਜਿਵੇਂ ਆਹ ਹੁਣ ਮਾੜਾ ਖੜਾ ਇੱਧਰ ਕਾਫੀ ਆ। ਆਹ ਦੇਖੋ ਆਹ ਇੰਨਾ ਇਹਦੇ 'ਚ ਹੁਣ ਕੀ ਨਿਕਲਣਾ ਜੀ।
ਹਾਂ, ਇਹ ਕਿੱਲੇ ਦੇ ਵਿੱਚੋਂ ਹੁਣ ਵੀ ਆਹਾ ਜਿਹੜਾ ਹੋਇਆ ਇਹ 150 ਕੁਇੰਟਲ ਵਾਲਾ ਹੋਇਆ।
ਹਾਂਜੀ, ਇਹਦੇ ਵਿੱਚ 20 ਟਰਾਲੀਆਂ ਰੂੜੀ ਦੀਆਂ ਪਾਈਆਂ ਜੀ ਪਿਛਲੀ ਵਾਰੀ, ਫੇਰ ਇਹ ਗੰਨੇ ਨੇ ਇੰਨਾ ਕੱਦ ਕੀਤਾ ਜੀ। 20 ਟਰਾਲੀਆਂ ਇੱਕ ਕਿੱਲੇ 'ਚ ਪਈਆਂ ਹੋਈਆਂ ਜੀ ਇਹ।
ਉਹ ਇੱਕ ਗੱਲ ਹੋਰ ਹੈ, ਇਹ ਥੋੜਾ ਹਰਾ ਜ਼ਿਆਦਾ ਨਹੀਂ ਰਹਿੰਦਾ ਔਰਗੈਨਿਕ?
ਕਿਉਂਕਿ ਇਹ ਪੱਕਦਾ ਹੌਲੀ ਆ। ਔਰਗੈਨਿਕ ਕੋਈ ਵੀ ਚੀਜ਼ ਆ ਨਾ, ਜੇ ਦੂਜੀ ਚੀਜ਼ 6 ਮਹੀਨਿਆਂ 'ਚ ਪੱਕਦੀ ਆ, ਇਹਨੇ 7 ਜਾਂ 8 ਮਹੀਨੇ ਲੈਣੇ ਜੀ। ਤੇ
ਮੈਂ ਦੇਖਿਆ ਨਾ ਜਦੋਂ ਤੁਸੀਂ ਉੱਥੇ ਜੂਸ ਵੀ ਕੱਢਦੇ ਆ ਤਾਂ ਉੱਥੇ ਗੰਨਾ ਇਹ ਹਰਾ ਹੈ, ਦੂਜਾ ਗੰਨਾ ਬਾਈ ਪੀਲਾ ਹੈ ਨਾ ਇਹਦਾ।
ਹਾਂਜੀ ਫਰਕ ਆ, ਫਰਕ ਆ ਜੀ, ਫਰਕ ਬਹੁਤ ਫਰਕ ਆ। ਹਾਂਜੀ
ਤੇ ਇੱਕ ਹੋਰ ਮੈਂ ਦੇਖੀ ਆ ਗੱਲ ਜਿਹੜੀ ਤੁਹਾਡੀ ਜੀਭ ਤੋਂ ਹੀ ਪਤਾ ਲੱਗਦੀ ਆ, ਇਹਦੇ ਰੋਹ ਦਾ ਤੇ ਦੂਜੇ ਦੇ ਰੋਹ ਦੇ ਟੇਸਟ ਦਾ ਵੀ ਫਰਕ ਆ ਹਨਾ, ਬਹੁਤ ਟੇਸਟ ਦਾ ਬਹੁਤ ਅਲੱਗ ਟੇਸਟ ਆ।
ਹੈਗਾ ਜੀ, ਉਹ ਵੀ ਫਰਕ ਆ। ਹਾਂਜੀ ਬਾਈ
ਉੱਥੇ ਜੋ ਕੱਢ ਕੇ ਪਈਦਾ, ਲੋਕੀ ਇਹ ਕਹਿੰਦੇ ਬਾਈ ਮਿੱਠਾ ਤਾਂ ਨਹੀਂ ਪਤਾ।
ਹਾਂ ਹਾਂ,
ਯਾਰ ਲੋਕ ਦੁਬਾਰਾ ਸਿਆਲਾਂ 'ਚ ਦੁਬਾਰਾ ਆ ਕੇ ਪੀਂਦੇ, ਕਈ ਸਪੈਸ਼ਲ ਆ ਕੇ ਰੋਜ਼ ਰੋਜ਼ ਲਈ ਆਉਂਦੇ ਆ ਵੀ ਰੋਜ਼ ਪੀਣਾ ਅਸੀਂ ਔਰਗੈਨਿਕ ਦਾ।
ਜਦੋਂ ਮੈਂ ਚਾਹ ਪੀਤੀ ਆ ਤੇ ਉਹ ਚਾਹ ਦੇ ਵੀ ਟੇਸਟ ਦਾ ਅਲੱਗ ਫਰਕ ਸੀਗਾ ਹਨਾ, ਕਾਫੀ ਫਰਕ ਸੀਗਾ।
ਹਾਂਜੀ ਹਾਂ, ਇਹ ਗੁੜ ਦਾ ਇਹਦਾ ਫਰਕ, ਕਿਉਂਕਿ ਬਾਈ ਕੋਈ ਵੀ ਚੀਜ਼ ਆ ਨਾ, ਜਿਵੇਂ ਕਣਕ ਲੈ ਲਓ ਜਾਂ ਕੋਈ ਵੀ ਔਰਗੈਨਿਕ ਆ, ਇਹਨੇ ਟਾਈਮ ਵੱਧ ਲੈਣਾ ਹੀ ਲੈਣਾ ਜੀ, ਇਹਨੇ ਫੇਰ ਜਾ ਕੇ ਪੱਕਣਾ।
ਹੂੰ ਜੀ ਹੂੰ
ਤੇ ਜਦੋਂ ਹੁਣ ਆਪਾਂ ਹਾਰੇ 'ਚ ਦਾਲ ਬਣਾਉਂਦੇ ਆ ਤੇ ਇੱਕ ਆਪਾਂ ਕੂਕਰ ਤੇ ਸੀਟੀ ਮਰਾ ਦਿੰਦੇ ਆ, ਹਾਰੇ ਵਾਲੀ ਦਾ ਫਰਕ ਆ ਨਾ ਜੀ, ਬਸ ਉਹੀ ਚੀਜ਼ ਆ ਜੀ।
ਜੀ, ਉਹਦੇ ਟੇਸਟ ਦਾ ਵੀ ਫਰਕ ਆ। ਇੱਕ ਆਪਾਂ ਗੈਸ ਤੇ ਚਾਹ ਕਰਦੇ ਆ, ਇੱਕ ਆਪਾਂ ਖੇਤ ਬਾਈ ਖੇਤ ਬਣਾਉਂਦੇ ਹੁੰਦੇ ਸੀ ਚੁੱਲ੍ਹੇ ਤੇ,
ਹਾਂਜੀ ਹਾਂਜੀ,
ਚੁੱਲ੍ਹੇ ਤੇ ਬਣਾਉਂਦੇ ਹੁੰਦੇ ਸੀ।
ਤੇ ਉਹ ਹਨਾ
ਬਸ ਉਹ ਅੱਗ ਜਿਹੜੀ ਬਲਣੀ ਥੱਲਿਓਂ। ਹਾਂਜੀ
ਬਹੁਤ ਫਰਕ ਸੀ ਉਹ ਚੀਜ਼।
ਉਹਦਾ ਫਰਕ ਹੁੰਦਾ ਸੀ ਵੀ ਉਹਦੇ ਵਿੱਚ ਜਿਹੜੇ ਡੱਕੇ ਡੋਲੇ ਜੇ ਮਚਾਉਣੇ ਤੇ ਹਨਾ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ।
ਕਾੜਨੀ ਦਾ ਦੁੱਧ ਹੋਣਾ।
ਹਾਂਜੀ, ਇਹ ਜਦੋਂ ਨਿੱਕਾ ਨਿੱਕਾ ਹੁੰਦਾ ਸੀ ਨਾ, ਆਹ ਜਿਹੜਾ ਖੱਬਲ ਆ ਨਾ, ਇਹ ਬਹੁਤ ਤੰਗ ਕਰਦਾ ਜੀ।
ਹੂੰ ਹੂੰ ਜੀ ਜੀ
ਹਾਂਜੀ, ਇਹ ਵਿੱਚ ਹੋ ਜਾਣਾ। ਤੇ ਹੁਣ ਤਾਂ ਚਲੋ ਮਾਰ ਲਿਆ ਅਸੀਂ ਥੋੜ੍ਹਾ, ਗੰਨੇ ਨੇ ਵੱਡਾ ਹੋ ਕੇ ਆਪ ਨੱਪ ਨੁੱਪ ਲਿਆ ਨਾ।
ਹੂੰ।
ਤੇ ਪਹਿਲਾਂ ਤਾਂ ਜਿਵੇਂ ਕਸੀਆਂ ਦੇ ਨਾਲ ਹੀ ਅਸੀਂ ਖੇਤ ਕਰਦੇ ਰਹੇ ਹਾਂ ਗੋਡੀ ਗੋਡੀ। ਤੇ
ਜੇ ਇੱਕ ਬਾਈ ਤੈਨੂੰ ਹੋਰ ਕੰਮ ਦੀ ਗੱਲ ਦੱਸਾਂ ਰਤਿੰਦਰ ਬਾਈ, ਜਿਹੜਾ ਆ ਖੱਬਲ ਆ ਤੇ ਆ ਗੰਨਾ ਏ, ਇੱਕੋ ਜਾਤ ਆ।
ਹਾਂਜੀ ਹਾਂਜੀ ਅੱਛਾ, ਜਿਵੇਂ ਆ ਬਣਤਰ ਵੀ ਇਹਨਾਂ ਦੀ, ਹਾਂ ਸਿਮਲਰ ਆ, ਸਿਮਲਰ
ਜਿਵੇਂ ਬਿੱਲੀ ਤੇ ਸ਼ੇਰ, ਜਿਹੜਾ ਬਿੱਲੀ ਤੇ ਸ਼ੇਰ ਆ
ਹਾਂ, ਸਹੀ ਗੱਲ ਆ ਤੇਰੀ।
ਆ।
ਉਹ ਇੱਕ ਜਾਤ ਆ, ਇਹ ਇੱਕ ਜਾਤ ਆ ਬਾਈ।
ਹਾਂਜੀ, ਇਹ ਹਾਂ ਆਟੋ ਹਾਂ।
ਇਹਨਾਂ ਦਾ ਜਿਹੜਾ ਜੀਨਸ ਆ, ਇਹਨਾਂ ਦਾ ਜੇ ਆਪਾਂ DNA ਕਰਾਂਗੇ ਤਾਂ ਇਹ ਇੱਕੋ ਆ।
ਹਾਂ, ਇੱਕੋ
ਅੱਛਾ ਜੀ, ਆ
ਤਾਂਹੀਓ ਇਕੱਠੇ ਆ ਇਹ,
ਹਾਂ,
ਇਸ ਚੀਜ਼ ਬਾਰੇ ਇੰਨਾ ਨਹੀਂ ਪਤਾ, ਪਰ ਆ ਦੇਖੋ ਪੂਰੀ ਬਣਦੀ
ਤਾਂਹੀਓ ਇਕੱਠੇ ਆ।
ਤੁਸੀਂ ਇਹਨੂੰ ਖਾ ਕੇ ਵੀ ਦੇਖੋਗੇ, ਖੱਬਲ ਮਿੱਠਾ ਹੁੰਦਾ,
ਤੋਰੀ ਗੰਨੇ ਵਾਂਗੂ ਹਨਾ। ਹਾਂਜੀ, ਮਿੱਠਾ ਹੁੰਦਾ, ਖਾਈਦਾ ਆਮ ਹੀ ਖਾ ਲਈਦਾ ਜੀ।
ਮਿੱਠਾ ਹੁੰਦਾ।
ਅੱਗੇ ਖੇਤਾਂ 'ਚ ਖਾ ਲਈਦਾ ਸੀ
ਖੱਬਲ ਮਿੱਠਾ ਹੁੰਦਾ, ਖੱਬਲ 'ਚ ਵੀ ਬਹੁਤ ਤੱਤ ਹੁੰਦੇ ਆ, ਪਸ਼ੂਆਂ ਨੂੰ ਸਭ ਤੋਂ ਤਾਕਤਵਰ ਤਾਂ ਹੀ ਆ।
ਹਾਂਜੀ ਹਾਂਜੀ, ਮਿੱਠਾ ਹੁੰਦਾ, ਹਾਂ।
ਘੋੜੀਆਂ ਨੂੰ ਇਹੀ।
ਹਾਂ, ਬਿਲਕੁਲ।
ਇਹ ਗੰਨੇ ਦਾ ਤੇ ਇਹਦਾ ਇੱਕ DNA, ਇਹ ਸਕੇ ਭਾਈ ਆ।
ਠੀਕ ਹੈ, ਠੀਕ ਹੈ ਜੀ। ਹਾਂ, ਰਿਸ਼ਤੇਦਾਰੀ ਚ ਪੈ ਗਏ ਜਿੱਦਾਂ ਹੀ, ਹਾਂ ਹਨਾ। ਤੇ
ਹਾਂ, ਕਿਵੇਂ
ਮਾਮਾ, ਹਾਂ, ਮਾਮੇ ਭੂਆ ਦਾ ਪੁੱਤ ਲਾ ਲਓ ਜਾਂ ਹਨਾ।
ਮਾਸੀਆਂ ਦੇ ਪੁੱਤ ਕਹਿ ਸਕਦਾ, ਮਾਸੀਆਂ ਦੇ ਪੁੱਤ ਆ ਇਹ।
ਹਾਂਜੀ,
ਕਿੰਨੇ ਕਿੱਲੇ ਆ ਬਾਈ ਔਰਗੈਨਿਕ ਦੇ ਫਿਰ ਗੰਨੇ ਦੇ?
ਇਹ ਬਾਈ 9 ਕਿੱਲੇ ਆ। ਆਹ ਵਾਲਾ ਗੰਨਾ ਜੀ ਜਿਹੜਾ, ਇਹ ਅਸੀਂ ਫਗਵਾੜਾ ਤਕਨੀਕ ਆਉਂਦੀ ਆ ਜੀ ਇੱਕ, ਉਹ ਗੰਨਾ ਖੜੀ ਗੁੱਲੀ ਵਾਲਾ ਗੰਨਾ ਬੀਜਦੇ ਆ ਜੀ।
ਫਗਵਾੜਾ ਤਕਨੀਕ ਜਿਹਦੇ ਥਰੂ ਆਪਾਂ ਟਰੈਕਟਰ ਚਲਾਉਂਦੇ ਹੀ ਨਹੀਂ ਵਾਹਣ 'ਚ,
ਉਹ
ਨਹੀਂ ਗੁੱਲੀ
ਉਹ ਹਾਂ ਉਹ ਚਲਾਉਂਦੇ ਹੀ ਨਹੀਂ।
ਨਹੀਂ ਚਲਾਉਂਦੇ, ਹਾਂਜੀ, ਉਹ ਨਹੀਂ ਚਲਾਉਂਦੇ, ਪਰ ਆਪਾਂ ਫਿਰ ਆਪਾਂ ਬਈ ਤਕਨੀਕ ਉਹੀ 4 ਫੁੱਟ ਵਾਲੀ ਰੱਖੀ, 4 ਫੁੱਟ ਵਿੱਚ ਵਿੱਥ ਰੱਖੀ,
ਉਹ ਜੋ ਬੀਜ ਦੇ ਪੂਰੀ ਖੜੀ ਕਰਕੇ ਬੀਜ ਦੇ।
ਜੀ
ਪਰ ਆਪਣੇ ਇਹ ਬਹੁਤਾ ਕਾਮਯਾਬ ਨਹੀਂ ਹੋ ਸਕਿਆ ਵੀ, ਯਾਨੀ ਹੋ ਸਕਦਾ ਥੋੜ੍ਹਾ ਬਹੁਤ ਬਿਜਾਈ 'ਚ ਹੋ ਗਿਆ ਹੋਵੇ ਜਾਂ ਕਿੱਦਾਂ, ਪਰ ਇਹੀ ਇੱਕ ਖੇਤ ਅਸੀਂ ਲਾਇਆ ਸੀਗਾ ਅਤੇ ਇਹ ਵਿਰਲਾ ਰਹਿ ਗਿਆ, ਕਾਫੀ ਜ਼ਿਆਦਾ ਨਹੀਂ ਉੱਗਿਆ ਚੰਗੀ ਤਰ੍ਹਾਂ ਸਾਡੇ ਤੋਂ।
ਜੀ ਜੀ ਜੀ, ਠੀਕ ਠੀਕ ਠੀਕ।
ਉਹਨਾਂ ਦਾ ਗੰਨਾ ਮੈਂ ਦੇਖ ਕੇ ਆਇਆ ਜੀ, ਉਹ ਬਹੁਤ ਸੋਹਣਾ ਖੜਾ ਉਹਨਾਂ ਦੇ, ਉਹ ਪੁਰਾਣਾ ਕਰਦੇ ਆ ਇੱਕ।
ਔਰਗੈਨਿਕ ਦਾ ਇੱਕ ਤਾਂ ਜੇ ਕਿਸੇ ਵੀ ਸੱਜਣ ਨੇ ਔਰਗੈਨਿਕ ਦਾ ਬਾਈ ਨੂੰ ਦੇਖ ਕੇ ਕਰਨਾ ਤਾਂ ਉਹ ਇਹ ਹਿਸਾਬ ਲਾ ਲਓ ਵੀ ਚੌਥੇ ਕੁ ਸਾਲ ਇਹੋ ਜਿਹਾ ਹੁੰਦਾ, ਚੌਥੇ ਸਾਲ ਹੁੰਦਾ।
ਹਾਂਜੀ ਹਾਂ, ਇਹ ਤਾਂ ਚੌਥੇ ਸਾਲ ਜਾ ਕੇ ਹੁੰਦਾ। ਹਾਂਜੀ,
ਤੇ ਇੱਕ ਜੇ ਕਿਸੇ ਨੇ ਰੋਹ ਕੱਢ ਕੇ ਭਾਈ ਗੁੜ ਗੁੜ ਬਣਾ ਕੇ ਵੇਚਣਾ ਤਾਂ ਭਰਾ ਬਣ ਕੇ ਹਿਸਾਬ ਸੂਬ ਲਾ ਕੇ ਸਾਡੇ ਬਾਈ ਵਾਂਗੂ ਨਾ ਪਹਿਲੇ ਸਾਲ ਵੀ ਹਿਸਾਬ ਕਿਤਾਬ ਜਿਹਾ ਕਰਕੇ ਮਗਰੋਂ ਪਤਾ ਲੱਗ ਗਿਆ ਬੰਦਾ ਘਾਟਾ ਹੀ ਪੈ ਗਿਆ।
ਨਹੀਂ ਨਹੀਂ,
ਇਹਨਾਂ ਦਾ ਗੜੋਇਆਂ ਦੀ ਖਾਦ ਪਾ
ਹਾਂਜੀ
ਉਹ ਵੀ ਦਿਖਾਉਣੇ
ਕਿਤੇ।
ਹਾਂ, ਚਲੋ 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 ਚਲੋ।
ਤੁਹਾਨੂੰ, ਆ ਜਾਓ ਅੱਗੇ ਪਾਈ ਹੋਈ ਹੈ।
ਤੇ ਹਾਂਜੀ,
ਆਹ ਕਿੱਲਾ ਨਾ ਅਸੀਂ ਵੱਢ ਲਿਆ ਆ। ਇਹ ਅਸਲ 'ਚ ਦੇਖਣ ਵਾਲਾ ਸੀ, ਇਹਦੇ 'ਚ ਤਾਂ ਕੁਛ ਵੀ ਨਹੀਂ ਸੀਗਾ ਵਿਚਾਰੇ 'ਚ ਨਾ, ਅੜੀ ਵਿਰਲੇ ਵਿਰਲੇ ਬੂਟੇ ਖੜੇ।
ਹਾਂ
ਮੈਂ ਲੇਬਰ ਪਿੰਡੋਂ ਹੀ ਲਾਏ ਆ ਜੀ ਬੰਦੇ, ਚਲੋ ਇਹਨਾਂ ਨੂੰ ਕੰਮ ਕੁਮ ਅੱਜ ਕੱਲ੍ਹ ਹੁੰਦਾ ਨਹੀਂ ਹੈ ਨਾ, ਅਤੇ ਇਹਨਾਂ ਨੂੰ ਕੁਆਂਟਲਾਂ 'ਤੇ ਕਰ ਲਈ ਗੱਲ।
ਹਾਂ
ਉਹ ਜਦੋਂ ਤੋਲਿਆ ਨਿਕਲਿਆ ਸਾਰਾ 150 ਕੁਆਂਟਲ, ਇਹ ਕਹਿੰਦਾ ਬਾਈ ਸਾਡੀ ਤਾਂ ਦਿਹਾੜੀ ਵੀ ਨਹੀਂ ਪਈ ਹੈ ਨਾ।
ਜੀ, ਦਿਹਾੜੀ ਨਹੀਂ ਪੈਂਦੀ।
ਤੇ ਉਹ ਫਿਰ ਇਹਨਾਂ ਦੇ ਪੂਰੇ ਕਰਨ ਦੇ ਵਿੱਚ ਯਾਨੀ ਦੋ ਕਿੱਲੇ ਵਢਾਏ ਜੀ ਇਹੀ, ਜਿਹੜੇ ਜ਼ਿਆਦਾ ਖਰਾਬ ਸੀਗੇ, ਵਿਰਲੇ ਸੀਗੇ, 55,000 ਰੁਪਈਆ ਉਹਦੀ ਲੇਬਰ ਪੈ ਗਈ ਜੀ ਹੈ ਨਾ।
ਜੀ।
ਤੇ ਹਾਂਜੀ, ਇਹਨਾਂ ਚੀਜ਼ਾਂ ਦੇ ਵਿੱਚ, ਹਾਂਜੀ, ਕਿਉਂਕਿ ਹੁਣ ਉਹ ਗਰੀਬ ਬੰਦੇ ਆ ਯਾਰ, ਉਹਨਾਂ ਦਾ ਵੀ ਵਿਚਾਰਿਆਂ ਦੀ ਦਿਹਾੜੀ ਵੀ ਨਹੀਂ ਪਈ ਉਹਨਾਂ ਦੀ ਹੈ ਨਾ।
ਆ ਇੰਨੀਆਂ ਕੁਰਬਾਨੀਆਂ ਬਾਈ ਇਹਦੇ ਪਿੱਛੇ ਹਨਾ
ਤੇ
ਬਾਈ। ਬਾਈ ਮੈਂ ਤੁਹਾਨੂੰ ਇਹ ਗੱਲ ਦਾ, ਦੰਦਾਂ ਥੱਲੇ ਜੀਭ ਲੈ ਕੇ ਤੁਸੀਂ ਲੱਗੇ ਤਾਂ ਹੈਗੇ ਆ, ਹੁਣ 2 ਸਾਲ ਹੋਰ ਲੱਗੇ ਰਹਿ ਗਏ ਤਾਂ ਮਾਲਕ ਕਿਰਪਾ ਕਰੇ।
ਹਾਂਜੀ, ਨਹੀਂ ਲੱਗੇ ਮਹਾਰਾਜ ਕਿਰਪਾ ਨਾਲ ਲੱਗੇ ਰਵਾਂਗੇ। ਹਾਂਜੀ ਜੀ, ਹਾਂਜੀ
ਇਹ ਵੀ ਤੁਹਾਨੂੰ ਮੈਂ ਗੱਲ ਦੱਸਦਾ, ਅੱਜ ਦੀ ਵੀਡੀਓ ਪੈ ਜਾਣੀ ਆ, ਵੀਡੀਓ ਨਾਲ ਕੁਛ 100 200 500 ਬੰਦਾ ਕਦਰਦਾਨ ਜੁੜੂਗਾ, ਤਾਂ ਇਹ ਚੀਜ਼ ਦੇ ਭਵਿੱਖ ਦੇ ਵਿੱਚ ਨਤੀਜੇ ਬਹੁਤ ਚੰਗੇ ਆ ਜਾਣਗੇ।
ਜੀ, ਬਿਲਕੁਲ ਜੀ ਜੀ, ਹਾਂਜੀ। ਇਹ ਭਿੰਡੀ ਆ ਬਾਈ।
ਜਿਹੜਾ ਮਾੜਾ ਟਾਈਮ ਸੀ ਉਹ ਲੰਘਾ ਲਿਆ ਤੁਸੀਂ।
ਹਾਂਜੀ, ਮਾੜਾ ਟਾਈਮ ਬਿਲਕੁਲ ਜੀ ਹੁਣ ਲੰਘ ਰਿਹਾ।
ਆਹ ਭਿੰਡੀ ਆ, ਵੇਖ ਲਓ, ਐ ਹੁੰਦੀ ਆ ਭਿੰਡੀ।
ਵੈਸੇ ਇਹ ਭਿੰਡੀ ਆ ਜੀ, ਐਤਕੀ ਇਹ ਥੋੜ੍ਹੀ ਛੋਟੀ ਰਹਿ ਗਈ ਆ, ਅਸੀਂ ਮੁੱਲ ਵੀ ਲੈ ਰਹੇ ਹਾਂ ਵੈਸੇ।
ਹਾਂ, ਅੱਛਾ, ਜਿਹੜੀ ਉਹਦੇ ਉਹਨੂੰ,
ਤੇ ਇਹ ਪਹਾੜੀ ਭਿੰਡੀ ਹੁੰਦੀ ਆ ਜੀ, ਇਹ ਆਪਣੀ ਆਮ ਭਿੰਡੀ ਨਹੀਂ ਜਿਹੜੀ ਆਪਾਂ ਭਿੰਡੀ ਕਹਿ ਦਿੰਦੇ ਆ, ਇਹਦੀ ਸਬਜ਼ੀ ਨਹੀਂ ਬਣਦੀ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹ ਵੈਸੇ ਇਹਦਾ ਕੱਦ ਕਾਫੀ ਹੁੰਦਾ ਆ ਅਤੇ ਆਪਣਾ ਪਿਛਲੀ ਵਾਰੀ ਇਹ ਵਧੀਆ ਹੋਈ ਸੀ, ਐਤਕੀ ਇਹ ਥੋੜੀ ਨਰਮ ਰਹਿ ਗਈ ਹੈ ਨਾ।
ਹਾਂ ਅੱਛਾ, ਇਹ ਉਹ ਵਿੱਚ ਪੈਣਾ ਜਿਹੜਾ ਪਾਣੀ ਜਿਹਾ ਕੱਢ ਕੇ।
ਇਹਨੂੰ ਕੁੱਟੀ ਦਾ ਹੀ, ਹਾਂਜੀ, ਇਹਨੂੰ ਲੱਕੜ ਦੇ ਰੱਖ ਕੇ ਨਾ ਉੱਤੇ ਥੋੜੀ ਨਾਲ ਕੁੱਟ ਕੇ ਫਿਰ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਉਹਦੇ ਵਿੱਚ ਇਹਨੂੰ ਨਿਚੋੜੀ ਦਾ ਵਾਰ-ਵਾਰ ਇਹਨੂੰ, ਫਿਰ ਉਹ ਜਿਵੇਂ ਗੂੰਦ ਹੁੰਦੀ ਆ ਨਾ, ਐਂ ਬਣ ਜਾਂਦਾ ਲਾਰਾ ਜਿਹਾ।
ਹਾਂਜੀ ਜੀ ਜੀ ਜੀ।
ਉਹ ਗੂੰਦ ਨੂੰ ਫਿਰ ਆਪਾਂ ਕੜਾਹੀ 'ਚ ਪਾ ਕੇ ਉਹਦੇ ਨਾਲ ਮੈਲ ਕੱਢੀ ਦੀ।
ਫਿਰ ਉਹਦੇ ਨਾਲ ਨਿਖਰਦਾ, ਉਹਦੇ ਨਾਲ ਨਿਖਰਦਾ
ਹਾਂਜੀ ਹਾਂਜੀ ਹਾਂਜੀ। ਇੱਕ ਹੁੰਦੇ ਕੈਮੀਕਲ ਜਾਂ ਮਿੱਠਾ ਸੋਡੇ ਨਾਲ ਮੈਲ ਕੱਢਦੇ ਆ ਲੋਕ, ਹਨਾ, ਤੇ ਇੱਕ ਹੁੰਦਾ ਭਿੰਡੀ ਨਾਲ ਕੱਢਦੇ ਆ ਜੀ ਜਿਹੜੇ।
ਜੀ। ਉਹ ਉਧਰ ਉਹ ਬਹੁਤ ਸੋਹਣਾ ਬਣਾਇਆ ਬਾਈ ਤੁਹਾਡਾ, ਜਮਾਂ ਦਰਖਤਾਂ ਦੇ ਵਿੱਚ ਘਿਰਿਆ ਪਿਆ ਹਨਾ।
ਹਾਂਜੀ, ਇਹ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਦਾ ਆਪਾਂ ਜੰਗਲ ਵੀ ਇੱਕ ਲਾਇਆ ਹੋਇਆ ਜੀ ਇੱਥੇ।
ਠੀਕ ਆ।
ਇਹ ਦੋ ਕਨਾਲਾਂ ਦੇ ਵਿੱਚ ਯਾਨੀ ਸਾਰੇ ਕੁਦਰਤੀ।
ਸਾਰੇ ਦਰਖਤ, ਸਾਰੀ ਜਾਤੀਆਂ ਲਾਈਆਂ
ਹਾਂਜੀ ਸਾਰੇ, ਹਾਂਜੀ, ਮੈਡੀਸਨ ਪਲਾਂਟ ਕਾਫੀ।
ਅੱਛਾ, ਸਾਰੀਆਂ ਜਾਤਾਂ ਜਿਹੜਾ ਸ਼ਾਇਦ ਯਾਰ ਕੋਈ ਇਹ ਵੀ ਕੋਈ ਗਰੁੱਪ ਲਾਉਂਦਾ ਨਾ ਉਹ।
ਹਾਂਜੀ, ਇਹ ਕੋਈ ਬਾਬੇ ਸੀ ਕਾਰਸੇ ਵਾਲੇ ਜੀ, ਮੈਂ ਐਵੇਂ ਤੁਹਾਨੂੰ ਕਹਾਂ ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਤੇ ਉਹ ਲਾ ਕੇ ਗਏ ਸੀ ਆ ਕੇ।
ਹਾਂ ਹਾਂ, ਵੀ ਉਹਨਾਂ ਨੂੰ ਆਪਾਂ ਦੇਣਾ ਹੁੰਦਾ ਉਹਨਾਂ ਦਾ ਹੈਗਾ।
ਤੇ ਕੁਛ ਬੂਟੇ, ਹਾਂਜੀ, ਨਹੀਂ ਉਹ ਫ੍ਰੀ ਆਫ ਕਾਸਟ ਲਾਉਂਦੇ ਆ ਜੀ।
ਹੂੰ।
ਉਹ ਜੋ ਵੀ ਜਗ੍ਹਾ ਦਿਓ ਸਾਨੂੰ, ਅਸੀਂ ਆਪੇ ਹੀ ਕਹਿੰਦੇ ਲਾਵਾਂਗੇ ਤੁਹਾਡੇ ਕੋਲ, ਬੂਟੇ ਵੀ ਲੈ ਕੇ ਆਉਂਦੇ ਆ।
ਹਾਂ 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 ਹਾਂ। ਤੇ ਆ ਕੀ ਲਾਇਆ ਬਾਈ?
ਇਹ ਐਤਕੀ ਪਹਿਲੀ ਵਾਰੀ ਪੰਗਾ ਲਿਆ ਜੀ ਮਿਰਚਾਂ ਦਾ,
ਔਰਗੈਨਿਕ।
ਠੀਕ ਹੈ ਜੀ।
ਔਰਗੈਨਿਕ, ਯਾਨੀ ਖੇਤ ਜਿਹੜੀ ਵੀ ਚੀਜ਼ ਇੱਥੇ ਖੜੀ ਆ ਨਾ ਜੀ, ਇਹ ਔਰਗੈਨਿਕ ਹੀ ਆ।
ਹਾਂ ਹਾਂ ਹਾਂ
ਆਹ ਸੁਹੰਜਣੇ ਲਾਏ ਹੋਏ ਆ ਜੀ ਨਾਲ ਦੀ ਨਾਲ ਨਾਲ।
ਹਾਂ।
ਇਹ ਸੁਹੰਜਣੇ ਦਾ ਮੈਡੀਸਨ ਬਹੁਤ ਜ਼ਿਆਦਾ ਵਧੀਆ, ਇਹ ਹਰੇਕ ਦਵਾਈ 'ਚ ਪੈਂਦੇ ਆ ਤਕਰੀਬਨ। ਪਲੱਸ ਇਹ ਜਿੱਥੇ ਜਿੱਥੇ ਡਿੱਗ ਪੈਂਦੇ ਨੇ ਇਹਦੇ ਪੱਤੇ, ਉੱਥੇ ਹੀ ਫਸਲ ਵਧੀਆ ਹੋਣ ਲੱਗ ਪੈਂਦੀ ਆ। ਇਹਦਾ ਇੰਨਾ ਫਾਇਦਾ।
ਯਾਰ ਇਹ ਝੱਖੜ ਦੇ ਵਿੱਚ ਦੀਵਾ ਬਾਲੀ ਬੈਠਾ
ਹਾਂ,
ਤੇ ਵਾਹਿਗੁਰੂ।
ਹੈਂ ਬਾਈ, ਇਹ ਗੱਲ ਬਹੁਤ ਵੱਡੀ ਆ।
ਗਰਮੀਆਂ ਦੀ ਜੂਨ ਦੇ ਮਹੀਨੇ ਇੱਥੇ ਇੰਨਾ ਕੁ ਜੀ ਲੱਗਦਾ, ਇੰਨੀ ਕੁ ਸ਼ਾਂਤੀ
ਹਾਂ।
ਆਹ ਦੇਖੋ ਜੀ,
ਠੰਡ ਹੁੰਦੀ ਆ।
ਹੂੰ
ਹੁਣ ਇਹਦੇ 'ਚ ਆਪਾਂ ਕੋਈ ਖਾਸ ਸਪਰੇਅ ਕੁਛ ਨਹੀਂ ਕੀਤੀ। ਇਹ 'ਚ ਗੰਨਾ ਬੀਜਿਆ, ਸਰ੍ਹੋਂ ਬੀਜੀ ਸੀ, ਸਰ੍ਹੋਂ ਸਰ੍ਹੋਂ ਤਾਂ ਉੱਗੀ ਨਹੀਂ ਜੀ, ਠੀਕ ਆ।
ਹੂੰ
ਆਹ ਗੰਨਾ ਮਾੜਾ ਮੋਟਾ ਵਿੱਚ ਉੱਗਿਆ, ਚਲੋ ਇਹ ਫਰਵਰੀ 'ਚ ਨਿਕਲ ਆਊਗਾ ਦੁਬਾਰਾ ਵੈਸੇ ਤੇ, ਪਰ ਇਹ 'ਚ ਕੋਈ ਆਪਾਂ ਇਹ 'ਚ ਗੋਡੀ ਵੀ ਨਹੀਂ ਪਈ ਜਾਣੀ।
ਹੂੰ
ਜੇ ਬਿਨਾਂ ਗੋਡੀ ਤੋਂ ਫਿਰ ਆਹ ਹਾਲ ਹੁੰਦਾ ਜੀ।
ਹੂੰ। ਹਾਂ, ਤੇ ਜੇ ਬਿਨਾਂ ਗੋਡੀ ਤੋਂ ਫਿਰ ਆ, ਕਿਉਂਕਿ ਦਵਾਈ ਪਾ ਨਹੀਂ ਸਕਦੇ, ਉਹ ਢੋਲੀ ਨੂੰ ਮਨਾ ਹੈ ਇੱਥੇ
ਹਾਂਜੀ, ਦਵਾਈ ਪਾਉਣੀ ਵੱਡੀ ਸਭ ਤੋਂ ਵੱਡੀ ਪ੍ਰੋਬਲਮ ਹੀ ਇਹਦੀ ਆਈ ਨਹੀਂ, ਇਹਦੀ ਦੂਜੀ ਨਦੀਨ ਆ ਜਿਹੜਾ ਇਹ ਉੱਗਦਾ ਨਾ ਘਾਹ ਫੂਸ।
ਜੀ। ਹਾਂ ਜੀ।
ਹਾਂਜੀ, ਇਹ ਜੰਗਲ ਸ਼ੁਰੂ ਹੋ ਜਾਂਦਾ ਜੀ ਇੱਥੋਂ ਲੈ ਕੇ ਉੱਥੋਂ ਤੱਕ।
ਇਹ ਸਾਰਾ ਜੰਗਲ ਹੈ, ਕੁੱਲ ਤਰ੍ਹਾਂ ਦਾ ਬੂਟਾ ਲਾਇਆ ਹੋਇਆ, ਵਿੱਚੇ ਨਿੰਮਾਂ, ਵਿੱਚੇ ਹੀ ਫਲਾਂ ਵਾਲੇ।
ਹਾਂਜੀ ਹਾਂਜੀ, ਸਾਰੇ ਬੂਟੇ, ਹਾਂਜੀ, ਨਿੰਮਾਂ ਦੀਆਂ ਨਸਲਾਂ ਜੀ ਜਿਹੜੀਆਂ ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਿਆ ਹੁਣ।
ਕੇਸਰ ਦਾ ਦਰਖਤ ਵੀ ਲਾਇਆ ਇਹਨਾਂ ਨੇ।
ਅੱਛਾ ਜੀ, ਕੇਸਰ ਦਾ ਵੀ ਲਾਇਆ।
ਹਾਂਜੀ, ਆਹ ਚੰਦਨ ਦੇ ਵੀ ਥੋੜੇ ਲਾਏ ਹੋਏ ਆ ਜੀ ਨਾਲ ਇੱਧਰ।
ਠੀਕ ਆ, ਪਟਾ ਨਾ ਦੇ ਤੂੰ, ਰਹਿਣ ਦੀ ਦਿਖਾਉਣ ਨੂੰ, ਇਹ ਕਿਹੜਾ ਚੰਦਨ ਦਾ ਇੱਥੇ।
ਤੇ
ਰਾਤ ਨੂੰ ਕੋਈ ਮੋਢੇ ਤੇ ਧਰ ਕੇ ਲੈ ਜੇ ਦੋ ਮਾਰ ਕੇ ਕੁਹਾੜੀਆਂ।
ਆਹ ਸਾਲ ਬਹੁਤ ਲੱਗ ਜਾਂਦੇ ਜੀ ਵੱਡੇ ਹੁੰਦੇ ਨੂੰ ਨਾ।
ਹਾਂ ਹਾਂ, ਸਹੀ ਗੱਲ ਆ। ਨਹੀਂ ਬਾਈ, ਬਹੁਤ ਚੰਗਾ ਲੱਗਿਆ, ਆਨੰਦ ਆਇਆ ਤੁਹਾਨੂੰ।
ਹਾਂਜੀ ਹਾਂਜੀ, ਇਹ ਹੀ ਜੰਗਲ ਦੇ ਵਿੱਚ ਥੋੜਾ ਪਾਣੀ ਛੱਡਿਆ ਜੀ, ਕੋਈ ਜਾਨਵਰ ਆਉਂਦੇ ਆ।
ਇੱਥੇ ਰੋਜ਼ ਰਹਿੰਦਾ ਬਈ ਇੱਕ ਪੱਕਾ ਹੀ।
ਅੱਛਾ ਜੀ
ਹਾਂਜੀ, ਰੋਜ਼ ਇੱਕ ਇੱਥੇ।
ਜੰਗਲੀ ਸੂਰ ਬੜੇ ਫਿਰਦੇ ਆ।
ਪਲੱਸ ਵੀ ਜੀ ਪੰਛੀ ਬੜੇ ਤਰ੍ਹਾਂ ਦੇ ਆਉਣੇ ਸ਼ੁਰੂ ਹੋਏ ਵੇ ਆ, ਗਰਮੀਆਂ 'ਚ ਆਉਂਦੇ, ਚਲੋ ਹੁਣ ਠੰਡ ਆ ਕਰਕੇ ਹਨਾ।
ਜੀ।
ਮੈਂ ਨਵੇਂ ਨਵੀਆਂ ਦੇਖੀਆਂ, ਉਹ ਆਪ ਨੂੰ ਵੀ ਨਾਂ ਨਹੀਂ ਪਤਾ ਉਹਨਾਂ ਦੇ।
ਹੂੰ।
ਆਹ ਸਵਾਹ ਦਾ ਢੇਰ ਆ ਜੀ, ਇਹ ਵੀ ਵਰਤੀ ਦਾ ਜੀ ਅਸੀਂ ਉਹਦੇ ਵਿੱਚ।
ਸਵਾਹ ਨਾ ਬਾਈ, ਮੈਂ ਤੁਹਾਨੂੰ ਦੱਸਦਾ ਗੱਲ, ਜਿਹੜੇ ਬੰਦੇ ਬਹੁਤ ਘੈਂਟ ਕੰਮ ਕਰਦੇ ਆ ਨਾ ਵੱਡੇ ਬਾਈ, ਉਹ ਨਾ ਸਵਾਹ ਜਿਹੜੀ ਆਪਾਂ ਪਰਾਲੀ ਵਾਲੀਆਂ ਫੈਕਟਰੀਆਂ ਨਹੀਂ ਲੱਗੀਆਂ ਹੋਈਆਂ ਹੁਣ,
ਹਾਂਜੀ,
ਹਾਂਜੀ
ਉੱਥੋਂ ਵੀ ਸਵਾਹ ਲਿਆਉਂਦੇ ਆ।
ਅੱਛਾ, ਠੀਕ ਆ।
ਉਹ ਸਵਾਹ ਕੰਮ ਬਹੁਤ ਕਰਦੀ ਹੈ।
ਬਹੁਤ ਬਹੁਤ ਕੰਮ ਕਰਦੇ
ਸਵਾਹ ਦੇ ਵਿੱਚ ਤੱਤ ਹੁੰਦੇ, ਭਸਮ ਹੈ ਸਾਰੀਆਂ, ਭਸਮ ਹੋਏ ਵੇ ਤੱਤ ਆ।
ਤਕਰੀਬਨ ਇਦਾਂ ਹੀ ਹੈ ਤਕਰੀਬਨ ਤਕਰੀਬਨ। ਮੈਂ ਗੰਨੇ 'ਚ ਆਪਾਂ ਹਲਦੀ ਵੀ ਲਾਈ ਹੋਈ ਆ ਜੀ, ਐਤਕੀ ਹੁਣ ਗਾਂਹ ਪੱਟਾਂਗੇ।
ਜੀ ਜੀ,
ਜਿਹੜੀ ਆਪਣੇ ਗੰਨੇ ਦੇ ਵਿੱਚੋਂ ਮੈਲ ਨਿਕਲਦੀ ਆ ਨਾ ਬਾਈ, ਆਹ ਦੇਖੋ, ਇਹਦੇ ਵਿੱਚ ਇੱਕ ਪਾਸੇ ਗਡੋਏ ਆ ਜੀ ਇੱਧਰ।
ਹਾਂਜੀ ਹਾਂਜੀ, ਅੱਛਾ।
ਹਾਂਜੀ, ਤੇ ਆਹ ਉਹ ਮੈਲ ਆ ਜੀ, ਇੱਥੇ ਇਹਨੂੰ ਸਟੋਰ ਕਰੀ ਜਾਂਦੇ ਆ।
ਜੀ
ਠੀਕ ਆ, ਤੇ ਇਹਦੇ ਵਿੱਚ ਇਹਨੂੰ ਗਾਂਹ ਫਿਰ ਕੱਢ ਕੇ ਇਹਨੂੰ ਸੁਕਾ ਲੈਣਾ ਜੀ।
ਜੀ ਜੀ,
ਸੁਕਾ ਕੇ ਪੈਲੀ ਦੇ ਵਿੱਚ ਇਹਨੂੰ ਇਹਦਾ ਛਿੱਟਾ ਦੇਣਾ ਜੀ, ਇੱਦਾਂ ਸੁੱਕ ਜਾਣੀ, ਪੇਪੜੀਆਂ ਬਣੀਆਂ ਜਿਵੇਂ ਆਹ ਜੀ।
ਆਹਾ, ਹੂੰ,
ਹਾਂਜੀ, ਇਹਨੂੰ ਫਿਰ ਛਿੱਟਾ ਦੇਈਦਾ ਜੀ ਪੈਲੀ ਦੇ ਵਿੱਚ।
ਅੱਛਾ, ਉਹ ਪੈਲੀ ਦੇ ਤੱਤ ਪੈਲੀ 'ਚ ਹੀ ਭੇਜ ਦੇਣੇ ਆ।
ਹਾਂਜੀ ਹਾਂਜੀ, ਇਹ ਮਿੱਤਰ ਕੀੜਾ ਨੂੰ ਬਹੁਤ ਹੈਲਪ ਕਰਦੀ ਹੈ ਜੀ ਨਾਲ।
ਉਹ ਤਾਂ ਮਿੱਠਾ, ਇਹ ਤਾਂ ਚਾਵਲ ਦੇ ਹੋਣਗੇ ਇਹਦੇ ਨਾਲ ਤਾਂ ਕੀੜੇ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਬੇਸਿਕਲੀ ਇਹੀ ਆ ਨਾ, ਆਪਾਂ ਅੱਗਾਂ ਲਾ ਕੇ ਜਾਂ ਕੈਮੀਕਲ ਪਾ ਪਾ ਕੇ ਮਿੱਤਰ ਕੀੜਾ ਸਾਰਾ ਖਤਮ ਕਰਤਾ ਖੇਤਾਂ 'ਚ।
ਇੱਕ ਵਾਰੀ ਨਾ ਮੈਂ ਖੋਸੇ ਪਿੰਡ ਗਿਆ, ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ ਨਾ, ਉਹ ਔਰਗੈਨਿਕ ਖੇਤੀ ਤੇ ਯੂਨੀਵਰਸਿਟੀ ਆ ਆਪਣੇ ਪੰਜਾਬ ਦੀ, ਉਹ ਇਨਸਾਨ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ।
ਹਾਂਜੀ, ਠੀਕ ਹੈਗੀ। ਹਾਂਜੀ ਹਾਂਜੀ, ਖੋਸਿਆਂ ਵਾਲੀ, ਬਿਲਕੁਲ। ਹਾਂਜੀ,
ਤੇ ਉਹਨਾਂ ਨੇ ਇੱਕ ਗੱਲ ਬੜੀ ਕਮਾਲ ਆਖੀ ਮੈਨੂੰ ਇੱਕ ਦਿਨ ਉਹਨਾਂ ਨਾਲ ਬੈਠੇ, ਤੇ ਉਹ ਕਹਿੰਦੇ ਸੁਖਜਿੰਦਰ, ਕੀਟਨਾਸ਼ਕਾਂ ਬਿਨਾਂ ਖੇਤੀ ਹੋ ਸਕਦੀ ਹੈ, ਕੀਟਾਂ ਬਿਨਾਂ ਖੇਤੀ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ 100% ਜੀ।
ਕੀਟਾਂ ਬਿਨਾਂ ਖੇਤੀ ਨਹੀਂ ਹੋ ਸਕਦੀ, ਕੀਟਨਾਸ਼ਕਾਂ ਬਿਨਾਂ ਹੋ ਸਕਦੀ ਹੈ।
ਇੱਕ ਗੁੜ ਜਲ ਅੰਮ੍ਰਿਤ ਨਾਂ ਦੀ ਇੱਕ ਦਵਾਈ ਤਿਆਰ ਹੁੰਦੀ ਹੈ ਜੀ, ਉਹਨੂੰ ਬਹੁਤ ਮਿਹਨਤ ਲੱਗਦੀ ਹੈ ਕਰਨ ਨੂੰ।
ਜੀ ਜੀ,
ਉਹ ਨਿਰਾ ਹੀ ਮਿੱਤਰ ਕੀੜਾ ਜੀ।
ਹੂੰ
ਆਹ ਆਪਣੇ ਭਿੰਡੀ ਵੱਢੀ ਪਈ ਆ ਜੀ।
ਜੀ। ਤੇ ਆ ਉਹ ਜਿਹੜੇ ਕੱਖ ਆ ਜਿਹੜੇ, ਸੌਰੀ ਬਾਲਣ
ਠੀਕ ਆ, ਤੇ ਇਹ ਬਾਲਣ, ਹਾਂਜੀ, ਇੱਥੇ ਬਾਲਣ ਸਾਰੀਆਂ ਗਰਮੀਆਂ 'ਚ ਬਾਲਣ ਜਮ੍ਹਾਂ ਕਰੀ ਜਾਈਦਾ ਜੀ ਇੱਥੇ, ਜਿਹੜਾ ਉੱਥੇ ਮਚਾਈਦਾ ਨਾ, ਕਿਉਂਕਿ ਅੱਜ ਕੱਲ੍ਹ ਹੁਣ ਧੁੱਪ ਨਹੀਂ ਲੱਗਣੀ।
ਜੀ, ਤੇ ਆਗ। ਹੂੰ,
ਫਿਰ ਜਿਹੜਾ ਇਹ ਇੱਕ ਮਹੀਨਾ ਹੁੰਦਾ ਆ, ਫਿਰ ਇੱਥੋਂ ਹੀ ਚਲਾ ਲਿਜਾ ਕੇ ਕਰੀਦਾ ਜੀ। ਇਹਦੇ ਵਿੱਚ ਹੀ ਸਾਡਾ ਪਹਿਲਾ ਘਲਾੜਾ ਜੀ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਨਾ, ਆਪਣੇ ਕੋਲ ਇੱਥੇ ਵੀ ਲੱਗਿਆ ਹੋਇਆ ਇੱਕ ਘਲਾੜਾ, ਪਹਿਲਾਂ ਇੱਥੇ ਲਾਇਆ ਸੀ।
ਅੱਛਾ, ਪਹਿਲਾਂ ਇੱਥੇ ਲੱਗਿਆ ਵਾ ਸੀ।
ਹਾਂਜੀ, ਤੇ ਇੱਥੇ ਫਿਰ ਪ੍ਰੋਬਲਮ ਇਹ ਡਿਮਾਂਡ ਤਾਂ ਕਾਫੀ ਸੀ, ਪਰ ਕਸਟਮਰ ਤੱਕ ਪਹੁੰਚਾਉਣ ਦੀ ਦਿੱਕਤ ਬਹੁਤ ਸੀ।
ਹੂੰ, ਸਹੀ ਹੈ।
ਤੇ ਉੱਥੋਂ ਫਿਰ ਮੇਨ ਰੋਡ 'ਤੇ ਆ ਤੇ ਨੇੜੇ ਆ। ਫਿਰ ਇਹਨਾਂ ਦੇ ਵਿੱਚ ਹੀ ਇਹ ਆਪਣਾ 2.5 2.5 1 ਵਾਲਾ ਫਾਰਮੂਲਾ ਇੱਕ ਆਉਂਦਾ ਜੀ, ਵੇਸਟ ਡੀਕੰਪੋਜ਼ਰ ਪਾ ਕੇ ਤਿਆਰ ਕਰੀਦਾ ਆ। ਇਹਨਾਂ ਦੇ ਆ ਦੋ ਟੈਂਕੀਆਂ ਜਿਹੜੀਆਂ, ਇਹਨਾਂ ਦੇ ਵਿੱਚ ਨਿੰਮ ਤੇ ਅੱਕ। ਅੱਕ ਅਸੀਂ ਮੋਗੇ ਤੱਕ ਜਾ ਕੇ ਟਰਾਲੀ ਭਰ ਲਿਆਈ ਦੀ ਆ ਜੀ, ਕਿਤੇ ਲੱਭ ਜੇ ਸਾਨੂੰ।
ਅੱਛਾ ਅੱਛਾ,
ਹਾਂਜੀ, ਅੱਕ ਲਿਆ ਕੇ ਇਹ ਪਾਥੀਆਂ, ਹਾਂਜੀ, ਇਹ ਪਾਥੀ, ਇਹ ਪਾਣੀ ਦੇ ਨਾਲ ਵੀ ਚਲਾ ਦਈਦਾ ਜਾਂ ਸਪਰੇਅ ਵੀ ਕਰ ਦਈਦੀ ਇਹਨੂੰ ਵੀ।
ਆ ਪਾਥੀਆਂ ਉਹ ਸਪਰੇਅ ਕਰਨ ਵਾਸਤੇ।
ਪਾਥੀ ਆ ਜਿਹੜੀ, ਹਾਂਜੀ, 2 ਸਾਲ ਤੋਂ ਵੱਧ ਪੁਰਾਣੀਆਂ ਪਾਥੀਆਂ ਜੀ, ਉਹ ਮਿਲ ਜਾਣਾ ਪਊ, ਨਹੀਂ ਛੱਡੀ ਦੀਆਂ ਕਿਸੇ।
ਬਾਹਲਾ ਮਿਹਨਤੀ ਬੰਦਾ।
ਲੋਕ ਕਹਿਣ ਅੱਕ ਵੱਢਦੇ ਫਿਰਦੇ ਆ ਤੁਸੀਂ ਇਹਨਾਂ ਦਿਹਾੜੀਏ ਲਾ ਕੇ, ਹਨਾ, ਵੀ ਅਸੀਂ ਤਾਂ ਪੱਟ ਪੱਟ ਸੱਟਦੇ ਆ।
ਹੂੰ,
ਤੇ
ਨਹੀਂ, ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਇੱਥੋਂ ਵਾਲਿਆਂ ਨੂੰ ਇਹ ਚੀਜ਼ ਸਮਝ ਆਵੇ ਨਾ ਆਵੇ, ਜਿਹੜੇ ਤੁਹਾਡੇ ਕਨੇਡਾ ਵਾਲੇ ਮਿੱਤਰ ਦੇਖਦੇ ਹੋਣਗੇ ਉਹਨਾਂ ਦੇ ਮਤਲਬ ਕਹਿ ਲਓ ਵੀ ਸੱਪ ਲਟਦੇ ਹੋਣਗੇ ਦੇਖ ਕੇ ਵੀ ਯਾਰ ਉਹ ਤਾਂ ਜਾ ਵੜਿਆ ਸੁਰਗ 'ਚ, ਅਸੀਂ ਰਹਿ ਗਏ
ਜੀ ਹਾਂਜੀ, ਇੱਦਾਂ ਹੀ ਆ।
ਸੁਰਿੰਦਰ, ਇਹਨਾਂ ਨੇ ਚਾਰਾਂ ਬੰਦਿਆਂ ਦਾ ਤਾਂ ਕੰਮ ਸ਼ੁਰੂ ਕਰਾਤਾ ਇੱਥੇ।
ਇੱਥੇ ਜੀ।
ਹਾਂਜੀ,
ਹਾਂ, ਉਹ YouTube ਤੇ ਮੂਵੀ ਦੇਖ ਕੇ ਇਹਨਾਂ ਦਾ ਜੋ ਵੀ ਹੁੰਦਾ ਇੱਥੋਂ ਦਾ ਹਿਸਾਬ ਕਿਤਾਬ, ਉਹਨਾਂ ਨੇ ਘਲਾੜੇ ਲਾ ਲਏ ਜੀ।
ਹੂੰ ਜੀ ਜੀ,
ਇੱਥੇ ਮੁੱਲਾਂਪੁਰ ਆਪਣੇ ਵੀਰ ਦਾ ਲਵਾਇਆ ਜੀ, ਇੱਕ ਅਮਰੀਕਾ ਤੋਂ ਆਏ ਵੀਰ।
ਅਮਰੀਕਾ ਤੋਂ ਆ ਕੇ ਮੁੱਲਾਪੁਰ ਤੋਂ ਬੜੈਚ ਪਿੰਡ ਆ, ਉੱਥੇ ਬੜੈਚ
ਹੂੰ।
ਹਾਂ, ਹੇਅਰ ਹੇਅਰ ਹੇਅਰ।
ਪਿੰਡ ਆ ਨਾ, ਹੇਅਰ
ਯਾਰ ਤੁਸੀਂ ਤੁਹਾਡੇ 'ਚ ਜਿਹੜਾ ਅਗਰੈਸ਼ਨ ਮੈਨੂੰ ਦਿਸ ਰਿਹਾ ਨਾ, ਉਹ ਅਗਰੈਸ਼ਨ ਉਵੇਂ ਦਿਸ ਰਿਹਾ ਜਿਵੇਂ ਕੋਈ ਭੁੱਖੇ ਸ਼ੇਰ ਨੂੰ ਨਹੀਂ ਆਪਾਂ ਛੱਡ ਦਿੰਦੇ ਹੁੰਦੇ, ਉਹਨੂੰ ਆਇਆ ਵੀ ਮੈਂ ਸਾਰਾ ਕੁਝ ਫੜ ਲਾਂ, ਹਨਾ।
ਉਹ ਪੱਕੇ ਜਾਣਾ। ਹਾਂਜੀ ਹਾਂਜੀ
ਦੇਖੋ ਇਹਨਾਂ ਨੇ ਇੱਥੇ ਔਰਗੈਨਿਕ ਨੂੰ ਫੜਿਆ, ਜੰਗਲ ਨੂੰ।
ਜੀ।
ਆਹ ਦੇਖੋ ਇੱਥੇ ਖੇਤ, ਪਿੰਡ, ਗੱਭਰੂ ਕਿਸਾਨ, ਸਰੋਂ ਦਾ ਸਾਗ, ਮੱਕੀ, ਬੇਬੇ ਬਾਪੂ, ਤੀਆਂ, ਭੰਗੜਾ, ਮਟਿਆਰਾਂ, ਗਿੱਧਾ, ਕਬੱਡੀ, ਪੰਜ ਦਰਿਆ, ਕੁਛ ਨਹੀਂ ਛੱਡਿਆ ਲਿਖਣ ਵੱਲੋਂ, ਹਨਾ।
ਉਹ ਪਰਲੀ ਸਾਈਡ ਤੇ ਊੜੇ ਆੜੇ ਲਿਖੇ ਹੋਏ ਆ ਜੀ ਉਧਰ।
ਹਾਂ ਵੀ ਕੁਛ ਨਹੀਂ ਛੱਡਿਆ ਵੀ ਮਤਲਬ ਉਹੀ ਭੁੱਖੇ ਸ਼ੇਰ ਵਾਲੀ ਕਹਾਣੀ ਆ, ਹਨਾ। ਬਈ ਮੈਂ ਕਿਉਂਕਿ ਇਹਨਾਂ ਨੇ ਬਾਹਰ ਰਹਿ ਕੇ ਮਿਸ ਕੀਤਾ ਬਾਈ ਇਹ ਚੀਜ਼ਾਂ ਨੂੰ,
ਬਹੁਤ ਮਿਸ ਕੀਤਾ ਜੀ, ਬਿਲਕੁਲ।
ਉਹ ਬਾਈ ਨੂੰ ਪਤਾ, ਮੈਂ ਤਾਂ ਸ਼ੁਰੂ ਤੋਂ ਹੀ ਮੇਰਾ ਕੀੜਾ ਹਟਿਆ ਹੀ ਨਹੀਂ ਅੰਦਰ, ਇੱਧਰ ਮੁੜਨ ਦਾ ਨਾ ਜਿਵੇਂ।
ਹਨਾ। ਤੁਸੀਂ ਵੀ ਬਾਹਰ ਜਾਂਦੇ ਆ, ਮਤਲਬ ਉੱਥੇ ਜਾ ਕੇ ਬੰਦੇ ਦੇ ਅੰਦਰ ਜਿਹੜੀ ਤੜਫ ਪੈਦਾ ਹੁੰਦੀ ਆ, ਉਹ ਬਾਈ ਦੇ ਅੰਦਰੋਂ ਉਹ ਅਗਰੈਸ਼ਨ
ਹਾਂ ਹੁੰਦੇ ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਦਿਸਦਾ ਹਨਾ
ਹਾਂ, ਛੋਟੇ ਹੁੰਦੇ ਯਾਰ ਬਹੁਤ ਲਗਾ,
ਆਹ ਬਾਈ ਹਾਂਜੀ, ਆਹ ਡੇਕ ਹੁਣ ਇਹ ਹਰੇ ਹੋ ਜਾਣੇ ਆ ਇਹ ਗਰਮੀਆਂ ਦੇ ਵਿੱਚ ਆ ਸਾਰੇ, ਹਨਾ।
ਜੀ।
ਚਲੋ ਆਹ ਤਾਂ ਇੱਧਰ ਹਰੇ ਹੈਗੇ ਹੀ ਆ, ਉਧਰੋਂ ਧੁੱਪ ਜਿਹੀ ਲੱਗੀ ਹੁੰਦੀ ਆ ਨਾ, ਇੱਥੇ ਆਰਾਮ ਨਾਲ ਮੰਜਾ ਡਾਹ ਕੇ ਬੰਦਾ ਪਿਆ, ਇੰਨਾ ਸਕੂਨ ਮਿਲਦਾ ਨਾ ਤੁਹਾਨੂੰ।
ਫੋਨ ਬੰਦ ਹੋਵੇ।
ਤੇ ਫੋਨ ਬੰਦ, ਕੋਈ ਹਾਰਨ ਨਹੀਂ ਵੱਜਦਾ, ਕੋਈ ਟ੍ਰੈਫਿਕ ਨਹੀਂ, ਕੱਖ ਨਹੀਂ, ਚਿੜੀਆਂ ਬਸ ਇਕੱਲੀਆਂ ਬੋਲਦੀਆਂ ਜੀ।
ਕੋਈ ਗਰਮੀ ਨਹੀਂ ਲੱਗਦੀ ਜੂਨ ਦੇ ਮਹੀਨੇ।
ਹਾਂ, ਤੇ ਉਧਰੋਂ ਆਹ ਜਾਮਨਾਂ ਲੱਗੀਆਂ ਹੁੰਦੀਆਂ ਜੀ, ਉੱਥੇ ਪਏ ਹੋਏ ਪਈ ਜਾਮਨਾਂ ਭਾਵੇਂ ਖਾਈ ਜਾਓ ਨਾ ਤੁਰ ਤੁਰ।
ਚੰਗਾ। ਅਖੀਰ ਨੂੰ ਬੰਦਾ ਜੋ ਕਮਾਉਂਦਾ ਉਹ ਕਮਾਉਂਦਾ ਤਾਂ ਸਕੂਨ ਲਈ ਹੋਈ ਹੈ ਨਾ, ਤੇ ਜੇ ਕਮਾਈ ਦੇ ਬਾਅਦ ਸਕੂਨ ਹੈ ਨਹੀਂਗਾ ਤਾਂ ਫਿਰ ਇਹਦਾ ਮਤਲਬ ਤੁਹਾਡੀ ਕਮਾਈ ਫੇਲ ਹੈ, ਹਨਾ।
ਬਿਲਕੁਲ ਸਹੀ ਹੈ।
ਤਾਂ ਚੰਗਾ ਲੱਗਿਆ ਸੱਜਣਾ, ਠੀਕ ਆ।
ਹਾਂਜੀ, thank you ਬਾਈ।
ਜਦੋਂ ਮੈਂ ਆਇਆ ਮੇਰੇ ਤੇ ਪਹਿਲਾ ਪ੍ਰਭਾਵ ਸੀ ਕਿ ਸੱਚੀ ਅਸਫਲ ਕੋਸ਼ਿਸ਼ ਕਰ ਰਿਹਾ ਬਾਈ, ਪਰ ਹੁਣ ਮੈਨੂੰ ਲੱਗਦਾ ਵੀ ਬਾਈ ਤੁਸੀਂ ਸਫਲਤਾ ਦੇ ਬਹੁਤ ਨੇੜੇ ਤੇੜੇ ਆ।
ਹੂੰ।
ਹਜੇ ਸਫਲਤਾ ਨਹੀਂ ਕਹਿ ਸਕਦੇ, ਪਰ ਸਫਲਤਾ ਦੇ ਨੇੜੇ ਆ, ਹਨਾ।
ਨਹੀਂ ਨਹੀਂ ਨਹੀਂ, ਹਜੇ ਨਹੀਂ ਕਹਿ ਸਕਦੇ। ਹਾਂਜੀ, ਨੇੜੇ ਪਹੁੰਚ ਰਹੇ ਹਾਂ।
ਹੁਣ ਦਰਵਾਜ਼ੇ ਤੇ ਆ।
ਹਾਂਜੀ ਹਾਂਜੀ, ਨੇੜੇ ਪਹੁੰਚ ਰਹੇ ਹਾਂ, ਪਰ ਹੁਣ ਹੱਥ ਵੀ ਐਨ ਖੜੇ ਹੋਏ ਪਏ ਕਹ ਲਓ ਤੁਸੀਂ, ਹੈ ਨਾ।
ਹੁਣ ਸੰਗਤ ਦੇ ਸਹਿਯੋਗ ਦੀ ਲੋੜ ਆ ਕਿ ਬੰਦਾ ਡੋਲਣਾ ਨਹੀਂ ਚਾਹੀਦਾ।
ਹਾਂਜੀ,
ਹੁਣ ਸਹਿਯੋਗ ਦੀ ਲੋੜ ਆ ਕਿ ਤੁਸੀਂ ਬਾਈ ਦੇ ਔਰਗੈਨਿਕ ਚੀਜ਼ਾਂ ਜਿਹੜੀਆਂ ਪੈਦਾ ਕਰ ਰਿਹਾ ਬਾਈ, ਉਹ ਚੀਜ਼ਾਂ ਤੁਸੀਂ ਖਰੀਦੋ। ਕਿਸੇ ਦਿਨ
ਇਹ ਕਹਿੰਦਾ ਸੀਗਾ ਜੀ ਵੀ ਆਪਣੀ ਇੱਕ ਚੀਜ਼ ਦੀ ਬਾਈ 100% ਗਾਰੰਟੀ ਆ ਵੀ ਇੱਕ ਵੀ ਤੁਪਕਾ ਕੈਮੀਕਲ ਦਾ ਇਸ ਖੇਤ ਦੇ ਵਿੱਚ 9 ਕਿੱਲਿਆਂ ਦੇ ਵਿੱਚ ਹੈ ਨਹੀਂ।
ਯਾਰ
ਪਿਛਲੇ 3 ਸਾਲਾਂ ਤੋਂ ਆ ਚੌਥਾ ਚੱਲਦਾ ਜੀ।
ਮੈਂ ਘਲਾੜੇ ਤੇ ਵੀ ਤੁਹਾਨੂੰ ਲੈ ਕੇ ਚੱਲਦਾ, ਘਲਾੜੇ ਤੇ ਜਿੱਥੇ ਚੀਜ਼ਾਂ ਬਣਦੀਆਂ ਮੈਂ ਉੱਥੇ ਵੀ ਦਿਖਾਉਣਾ ਤੁਹਾਨੂੰ ਜਾ ਕੇ, ਉੱਥੇ ਵੀ ਕਿੰਨੀ ਸਫਾਈ ਨਾਲ ਕੰਮ ਹੋ ਰਿਹਾ। ਪਰ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਤੁਸੀਂ ਨਾ ਮੇਰੇ ਕਹੇ ਯਕੀਨ ਕਰੋ, ਨਾ ਬਾਈ ਦੇ ਕਹੇ ਯਕੀਨ ਕਰੋ, ਨਾ ਕਿਸੇ ਹੋਰ ਦੇ ਕਹੇ ਯਕੀਨ ਕਰੋ। ਤੁਸੀਂ ਇੱਥੋਂ ਸਮਾਨ ਚੱਕੋ ਤੇ ਲੈਬਾਰਟਰੀ 'ਚ ਲੈ ਜਾਓ,
ਹਾਂਜੀ, ਸਭ ਤੋਂ ਵਧੀਆ। ਹਾਂਜੀ
ਤੇ ਲੈਬਾਰਟਰੀ ਵਾਲਾ ਤੁਹਾਡੇ ਤੋਂ ਐਡਰੈਸ ਪੁੱਛੂਗਾ ਕਿ ਬਾਈ ਇਹ ਕਿੱਥੋਂ ਲਿਆਂਦਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ ਜੀ।
ਸਹੀ ਗੱਲ ਇਹ ਆ ਵੀ ਤੁਸੀਂ ਸਿਹਤ ਵਿਭਾਗ ਵਾਲਿਆਂ ਕੋਲੇ ਜਾਓ।
ਹਾਂਜੀ।
ਮੈਨੂੰ ਖਾਲਸਾ ਜੀ ਤੇ ਇੰਨਾ ਮਾਣ ਆ, ਇਹ ਮੈਂ ਮਾਣ ਨਾਲ ਗੱਲ ਕਹਿ ਰਿਹਾ ਕਿ ਸਾਡੇ ਉਸ ਸਰੂਪ ਤੇ ਸਾਨੂੰ ਉਸ ਖਾਲਸੇ ਨਿਸ਼ਾਨ ਤੇ, ਸਾਨੂੰ ਇਸ ਦਸਤਾਰ ਤੇ, ਸਾਨੂੰ ਇਸ ਦਾੜੇ ਤੇ, ਸਾਨੂੰ ਇਸ ਸੋਚ ਤੇ ਇੰਨਾ ਮਾਣ ਆ ਕਿ ਖਾਲਸ ਦਾ ਮਤਲਬ ਖਾਲਸ।
ਬਿਲਕੁਲ ਜੀ। ਹਾਂਜੀ, ਮੈਂ ਵੀ ਬਾਈ ਜ਼ਿਆਦਾ ਕੁਛ ਨਹੀਂ ਕਹਿੰਦਾ, ਪਰ ਇਹ ਖਾਲਸ ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਇਹ ਪਹਿਲਾਂ ਮੈਂ ਵੀ ਰੋਡਾ ਪੋਡਾ ਹੀ ਸੀਗਾ ਚਲੋ ਹੈ ਨਾ, ਪਰ ਉਹ ਜਦੋਂ ਦਾ ਮਹਾਰਾਜ ਨੇ ਸੂਝ ਖਾਲਸ ਹੀ ਮਿਲੂ ਇੱਥੋਂ, ਇਹ ਚੀਜ਼ ਦੀ ਗਰੰਟੀ ਹੈ ਨਾ।
ਜੀ ਜੀ, ਵਾਹ, ਸ਼ੁਕਰ ਸ਼ੁਕਰ ਹੈ। ਤੇ ਤੁਸੀਂ ਆਪਾਂ ਘਲਾੜੇ ਤੇ ਚੱਲਦੇ ਹਾਂ, ਆਪਾਂ ਚੱਲ ਕੇ ਬਣਦਾ ਵੀ ਦੇਖਦੇ ਹਾਂ।
ਹਾਂਜੀ
ਜਿਹੜਾ ਇੱਥੇ ਆਪਾਂ ਕਮਾਦ ਦਾ ਖੇਤ ਦੇਖਿਆ ਨਾ, ਉਸ ਤੋਂ ਬਾਅਦ ਇਹਦਾ ਕੀ ਬਣ ਜਾਂਦਾ, ਆਪਾਂ ਹੁਣ ਉੱਥੇ ਚੱਲਦੇ ਹਾਂ।
ਹਾਂਜੀ
ਕੋਟ ਈਸੇ ਖਾਂ ਤੋਂ ਜਦੋਂ ਆਪਾਂ ਮਖੂ ਨੂੰ ਜਾਂਦੇ ਆ ਨਾ, ਤਾਂ 5 ਕਿਲੋਮੀਟਰ ਕੋਟ ਈਸੇ ਖਾਂ ਤੋਂ ਬਾਹਰ ਨਿਕਲਣਾ ਪੈਂਦਾ ਮਖੂ ਵੱਲ ਨੂੰ। ਉੱਥੇ ਸਿੰਘ ਘਲਾੜਾ, ਸਿੰਘ ਘਲਾੜਾ, ਸਿੰਘ ਦਾ ਘਲਾੜਾ, ਸਿੰਘ ਮਤਲਬ ਖਾਲਸਾ ਜੀ ਤੇ ਖਾਲਸਾ ਜੀ ਮਤਲਬ ਖਾਲਸ ਕੰਮ ਕਰਨ ਵਾਲੇ ਬੰਦੇ। ਅੱਛਾ, ਔਰਗੈਨਿਕ ਵੀ ਕੱਢਦੇ ਆ, ਦੂਜਾ ਵੀ ਕੱਢਦੇ ਆ?
ਹਾਂਜੀ। ਦੂਜਾ ਵੀ ਅਸਲ ਪਹਿਲੇ ਸਾਲ ਤਾਂ ਔਰਗੈਨਿਕ ਹੀ ਕਰਦੇ ਸੀਗੇ, ਠੀਕ ਆ ਜੀ।
ਹਾਂਜੀ
ਬਾਅਦ ਦੇ ਵਿੱਚ ਕੀ ਹੋਇਆ, ਕਸਟਮਰ ਆ ਜਿਵੇਂ ਹਰ ਕੋਈ ਬੰਦਾ, ਹੁਣ ਆਪਣੇ ਪੰਜਾਬੀਆਂ ਦੀ ਆਦਤ ਹੁੰਦੀ ਆ ਜਿਵੇਂ ਹੈ ਨਾ, ਉਹ ਕਈ ਤਾਂ ਆ ਕੇ ਕਹਿੰਦੇ ਯਾਰ ਸਾਈ ਤਾਂ ਲੱਗ ਗਏ ਆ, ਕਹਿੰਦਾ ਕੈਮੀਕਲ 'ਤੇ ਹੈ ਨਾ, ਤੁਸੀਂ ਸਾਨੂੰ ਦੂਜਾ ਹੀ ਦੇ ਦਿਓ।
ਜੀ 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 ਹਾਂਜੀ ਜੀ।
ਫਿਰ ਹੁਣ ਬਾਹਰੋਂ ਲਈਦਾ ਜੀ, ਬਾਹਰੋਂ।
ਅੱਛਾ, ਜਿਹੜਾ ਬਾਹਰੋਂ ਲੈਂਦੇ ਆ ਉਹ ਦੂਸਰਾ ਹੈ, ਜਿਹੜਾ ਮਤਲਬ ਆ ਲਿਆ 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 ਚਾਹ ਪਿਆ ਦੇ ਨਾਲ ਹੀ।
ਹਾਂਜੀ, ਜਿਹੜਾ ਹਾਂਜੀ ਆਪਣਾ ਇਹ ਘਰ ਦਾ। ਹਾਂਜੀ
ਅੱਛਾ, ਜਿਹੜਾ ਘਰ ਦਾ ਉਹ ਔਰਗੈਨਿਕ ਆ, ਜਿਹਨੂੰ ਔਰਗੈਨਿਕ ਦੱਸ ਕੇ ਦੇਤਾ ਉਹ ਔਰਗੈਨਿਕ ਹੀ ਆ।
ਹਾਂਜੀ ਹਾਂਜੀ, ਜਿਹੜਾ ਦੋ ਤਰ੍ਹਾਂ ਦਾ, ਹਾਂਜੀ, ਔਰਗੈਨਿਕ ਅਤੇ ਨੋਨ ਔਰਗੈਨਿਕ।
ਜੀ ਠੀਕ ਆ।
ਉਹਦੇ ਵਿੱਚ ਮਸਾਲਾ ਵੀ ਔਰਗੈਨਿਕ ਦਾ ਆ, ਨੋਨ ਔਰਗੈਨਿਕ ਦਾ ਵੀ ਮਸਾਲਾ ਗੁੜ ਆ ਜਿਵੇਂ ਉਹਦੇ ਉਹ।
ਨਹੀਂ ਬਾਈ, ਔਰਗੈਨਿਕ ਤਾਂ ਮਹਿੰਗਾ ਬਹੁਤ ਪੈਂਦਾ ਹੋਊਗਾ, ਨਿਕਲਦਾ ਹੀ ਬਹੁਤ ਥੋੜਾ।
ਹਾਂਜੀ ਬਾਈ, ਬਹੁਤ ਘੱਟ ਨਿਕਲਦਾ, 150 ਕੁਇੰਟਲ ਝਾੜ ਨਿਕਲਿਆ ਸਾਰਾ। ਅਤੇ
ਤੇ ਕਿੱਥੇ 450, ਕਿੱਥੇ 150।
ਬਿਲਕੁਲ ਹਾਂਜੀ, ਫਰਕ ਬਹੁਤ ਆ। ਹਾਂਜੀ, ਫਿਰ ਇਸ ਕਰਕੇ ਯਾਨੀ ਆਪਣੇ ਕੋਲੇ 9 ਕਿੱਲੇ ਔਰਗੈਨਿਕ ਦੇ ਜਿਹੜੇ ਬਾਕੀ ਸਾਰਾ ਹੱਥੀਂ ਆਹ।
ਤੇ ਕਹਿੰਦੇ ਗੁੱਡਿਆ ਵੀ ਹੱਥੋਂ ਹੀ ਸਾਰਾ ਵੱਡਾ।
ਫਿਰ ਛੋਟਾ ਟਰੈਕਟਰ ਲਿਆ ਜੀ ਅਗਲੇ ਸਾਲ ਜਾ ਕੇ।
ਉਹ ਛੋਟਾ ਟਰੈਕਟਰ ਲਿਆ ਸਿਰਫ ਗੁੱਡਣ ਵਾਸਤੇ।
ਹਾਂਜੀ ਹਾਂਜੀ, ਇਹਦੇ ਮਗਰ 4 ਫੁੱਟਾ ਰੋਟਾਵੇਟਰ ਆ, ਠੀਕ ਆ ਜੀ, ਅਤੇ 7 ਹਾਲ ਆ ਛੋਟੇ।
ਹਾਂਜੀ
ਇਹਦੇ ਨਾਲ ਫਿਰ ਗੁਡਾਈ ਗੁਡੂਈ ਦਾ ਕੰਮ ਸ਼ੁਰੂ ਕੀਤਾ। ਪਰ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਯਾਨੀ ਨਦੀਨ ਆ ਜਿਹੜਾ ਬਹੁਤ ਘੱਟ ਗਿਆ।
ਜੀ।
ਮੇਨ ਪ੍ਰੋਬਲਮ ਔਰਗੈਨਿਕ 'ਚ ਨਦੀਨ ਦੀ ਆਉਂਦੀ ਆ।
ਨਦੀਨ ਦੇ ਹੁੰਦੀ ਆ। ਇੱਕ ਹੋਰ ਗੱਲ ਆ ਵੀਰੇ ਬਈ ਪਹਿਲੇ 2-3 ਸਾਲ ਹੋਏ ਹੀ ਕੁਛ ਨਹੀਂ ਚੱਜ ਨਾਲ,
ਨਹੀਂ ਹੁੰਦਾ ਜੀ, ਨਹੀਂ ਹੁੰਦਾ। ਘਰ ਦੇ ਸਾਰੇ ਹੀ ਕਹਿੰਦੇ ਜੀ ਪਿੰਡੋਂ ਮਖੌਲ ਮਖੂਲ ਵੀ ਲੋਕਾਂ ਨੇ ਕੀਤੇ, ਬਾਹਰੋਂ ਆਇਆ ਜਿਵੇਂ ਹੈ ਨਾ, ਚਲੋ ਪੈਸੇ ਹੈਗੇ ਆ, ਚਲੋ ਮੈਂ ਮੰਨਦਾ ਵੀ ਆ ਉਸ ਗੱਲ ਨੂੰ, ਕਿਉਂਕਿ ਸਪੋਰਟ ਸੀਗੀ ਹੈ ਨਾ ਮਗਰੋਂ ਪੈਸੇ ਦੀ।
ਪਹਿਲੇ 2-3 ਸਾਲ ਹੋਏ। ਹਾਂ ਨਹੀਂ ਨਹੀਂ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਵੀ ਮਖੌਲ ਕਰਦਾ ਹਟਿਆ ਇਹਨਾਂ ਨੂੰ।
<laughs> ਠੀਕ ਆ, ਠੀਕ ਆ ਜੀ,
ਮੈਂ ਕਿਹਾ ਯੱਬ ਖੜਾ ਕੀਤਾ ਕਿਹਨੇ ਇਹਨੂੰ ਔਰਗੈਨਿਕ ਵਾਲਾ, ਜਦੋਂ ਸਾਰੀ ਦੁਨੀਆ ਜਰੇ ਸਪਰੇ।
ਬਸ।
ਮੈਂ ਇਹਨਾਂ ਨੂੰ ਕਹਿੰਦਾ ਹਟਿਆ, ਮੈਂ ਕਿਹਾ ਇਹਨੂੰ ਇਹ ਮੱਤ ਦਿੱਤੀ ਕਿਹਨੇ ਇਹਨੂੰ, ਪਰ ਹੁਣ ਤੁਹਾਨੂੰ ਦੇਖ ਕੇ ਪਤਾ ਲੱਗਦਾ।
ਹਾਂਜੀ ਹਾਂਜੀ ਹਾਂਜੀ। ਇਹ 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 ਬਸ ਕੁਛ ਭਰਾਵਾਂ ਦਾ ਕਰਕੇ, ਕਮਲਜੀਤ ਹੇਰ ਹੁਣੀ ਹੋਏ ਹੈ ਨਾ, ਵਕੀਲ ਆ ਆਪਣੇ ਫਿਰੋਜ਼ਪੁਰ ਏਰੀਏ ਦੇ ਵਿੱਚ, ਉਹ ਕਰਦੇ ਔਰਗੈਨਿਕ, ਦਬੜੀ ਖੰਨੇ ਹੋਣੀ, ਇਹਨਾਂ ਦੀਆਂ ਵੀਡੀਓ ਦੇਖ ਦੇਖ ਕੇ ਬਸ ਕੀੜਾ ਦਾ ਵਾਪਸ ਮੁੜਨ ਦਾ ਸੀਗਾ ਜੀ ਪਹਿਲਾਂ ਹੀ, ਫਿਰ ਔਰਗੈਨਿਕ ਵੱਲ ਹੋ ਤਰੀ।
ਹਾਂ ਹੂੰ ਹਾਂ।
ਤੇ ਚਲੋ ਹੁਣ ਮਹਾਰਾਜ ਕਿਰਪਾ ਠੀਕ ਆ ਅੱਗੇ ਨਾਲੋਂ ਜ਼ਮੀਨ 'ਚ।
ਮੈਨੂੰ ਇੱਕ ਗੱਲ ਹੋਰ ਵੀ ਪਤਾ ਲੱਗੀ ਹੈ, ਵੀ ਪਿਛਲੇ ਸਾਲ ਵੇਚ ਵੀ ਸਸਤਾ ਹੀ ਦਿੱਤਾ, ਹਿਸਾਬ ਕਿਤਾਬ ਵੀ ਨਹੀਂ ਲਵਾਇਆ।
ਇਹਨੇ ਹਿਸਾਬ ਲਾਇਆ ਜੀ, ਇਹ ਭਾਂਜਾ ਆ, ਇਹਨੇ ਹਿਸਾਬ ਲਾਇਆ ਜੀ ਆ ਕੇ, ਕਹਿੰਦਾ ਮਾਮਾ ਬਚਦਾ ਬੁਚਦਾ ਕੀ ਆ। ਵੱਡੇ ਬਾਈ ਆਏ ਆ, ਇਹਨਾਂ ਨੇ ਕਿਹਾ, ਕਹਿੰਦੇ ਜਿੰਨਾ ਕੁ ਖਲਾਰਾ ਪਾਇਆ ਹੋਇਆ ਵਾ। ਫਿਰ ਜਦੋਂ ਪ੍ਰੋਪਰ ਜਿਵੇਂ ਆਪਾਂ ਬਾਣੀ ਵਾਂਗੂ ਕੈਲਕੂਲੇਸ਼ਨ ਕੀਤੀ, ਉਹ ਯਾਰ ਜੇਬ ਚੋਂ ਹੀ ਦੇ ਦੂਗੇ ਹਨਾ, ਵੇਚ ਲਏਗਾ।
ਹਾਂ
ਹਾਂਜੀ, ਇਹਨਾਂ ਨੇ ਬਾਈ ਨੇ ਜ਼ਿਆਦਾ ਕਿਹਾ, ਕਹਿੰਦੇ ਕੋਈ ਬਚਦਾ ਕੀ, ਇੰਨੀ ਲੇਬਰ ਆ, ਇੰਨਾ ਸਾਰਾ ਹਨਾ, ਕਿਉਂਕਿ 15-20 ਬੰਦੇ ਲਗਾਤਾਰ ਚੱਲ ਰਹੇ ਆ ਜੀ, 2-3 ਬੰਦੇ ਬਾਲਣ ਤੇ ਲੱਗੇ ਹੋਏ ਆ ਹਨਾ, ਟਰੈਕਟਰ ਦੋ ਚੱਲੀ ਜਾਣੇ ਆ ਕੰਟੀਨਿਊ ਹਨਾ।
ਹਾਂ ਹੂੰ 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 ਉਹ ਹਿਸਾਬ ਲਾਇਆ ਨਾ ਮੈਂ ਅੱਜ ਕੱਲ ਪਰਸੋਂ ਨਾ ਵੱਡੇ ਬਾਈ, ਮੈਂ ਨਾ ਇੱਕ ਵੀਡੀਓ ਪਾਤੀ ਨੈਟ ਤੇ, ਅਸੀਂ ਜਹਾਜ਼ ਤੇ ਗਏ ਸੀ ਤੇ ਜਿਵੇਂ ਪਿੰਡਾਂ
ਤੇ
ਆ ਬਾਈ ਦੇ ਸ਼ੇਰਨੀ ਦੇ ਦੁੱਧ ਵਾਲੀ ਚਾਹ ਜਿਹਨੂੰ ਵੱਡਾ ਬਾਈ ਕਹਿੰਦਾ ਸੀ ਆ।
ਵਾਲੇ ਜਹਾਜ਼ ਦਾ, ਉਹ ਮੈਂ ਜਹਾਜ਼ ਦਾ ਐਵੇਂ ਹਿਸਾਬ ਲਾਉਣ ਲੱਗੇ ਚੌੜ 'ਚ।
ਅੱਛਾ।
ਮੈਂ ਕਿਹਾ ਯਾਰ 7,30,000 9,30,000 ਰੁਪਏ ਦੀਆਂ ਨੇ ਟਿਕਟਾਂ ਵੇਚੀਆਂ ਤੇ ਬਾਹਲੇ ਤੋਂ ਬਾਹਲਾ 2 ਲੱਖ ਦਾ ਜਹਾਜ਼ ਤੇਲ ਖਾ ਗਿਆ ਹੋਊਗਾ, ਵੀ 7 ਗੇੜੇ 'ਚੋਂ ਬਚਦਾ। ਉਹ ਪਹਿਲਾਂ ਆਪਾਂ ਜੱਟ ਆਏ ਹਿਸਾਬ ਲਾ ਲੈਨੇ ਆ।
ਹਾਂ, ਮੋਟਾ ਦਾ ਉਹ ਅਸੀਂ ਵੀ ਕੁਆਂਟਲਾਂ ਦੇ ਹਿਸਾਬ ਨਾਲ ਲਾ ਕੇ ਨਾ ਵੀ ਇੰਨੇ ਬਚ ਗਏ ਯਾਰ, ਲੇਬਰ ਲੂਬਰ ਹੋਰ ਬੜਾ ਕੁਛ ਆ ਨਾ ਜਿਹੜਾ ਜਦੋਂ
ਹੂੰ
ਪਰ ਗੈਰੇ ਖੇਤੀ 'ਚ ਮੈਨੂੰ ਤਾਂ ਇਹ ਸਮਝ ਨਹੀਂ ਬਚਾਉਂਦਾ ਕੀ ਹੋਏ।
ਇਹ।
ਆ ਲਫਾਫਿਆਂ ਦਾ ਬੈਗ ਵੀ 150 200 ਦਾ ਆਉਂਦਾ।
ਮੈਂ ਪਹਿਲਾਂ ਗੱਲ ਕਰਕੇ ਹਟਿਆ, ਉਹ ਕਹਿੰਦੇ ਦੇਖੋ ਗੱਲ ਸੁਣੋ ਮੇਰੀ, 3 ਸਾਲ ਨਿਕਲਿਆ ਨਹੀਂ ਕੁਛ,
ਹਾਂਜੀ,
ਨਾ।
ਨਹੀਂ
ਚੌਥੇ ਸਾਲ 150 ਕੁਆਂਟਲ ਨਿਕਲਿਆ, ਤਾਂ ਇਹਨੂੰ 4 ਸਾਲਾਂ ਤੇ ਢਾਲੋ
ਬਿਲਕੁਲ ਬਿਲਕੁਲ।
ਤੇ ਕੁਆਂਟਲ ਤਾਂ ਆਪਾਂ ਨੂੰ ਪਏ 30-30 ਪੱਲੇ, 40-40
ਹਾਂ, ਫਿਰ
ਪੱਲਿਓਂ ਪਾਉਣ ਵਾਲੀ ਗੱਲ ਹੋਊਗੀ।
ਹਨਾ, 40-40 ਕੁਆਂਟਲ ਹੀ ਪਏ ਆ ਕਿੱਲੇ ਤੋਂ।
ਸਾਡੀ ਹਾਂ ਇੱਦਾਂ ਹੀ ਫਿਰ ਸਾਡੀ ਕੋਸ਼ਿਸ਼ ਆ ਵੀ ਜਿਵੇਂ ਹੁਣ ਲਿਫਾਫੇ ਵੀ ਚਿੱਟੇ ਰੰਗ ਦੇ ਲਾਈਦੇ ਆ, ਜਿਹੜੇ ਕਿ ਵਧੀਆ ਹਨਾ, ਜਿਹੜੇ ਫਸਟ ਜਿਹੜੇ ਬਣਦੇ ਆ ਜਿਵੇਂ ਹਨਾ, ਤੇ ਹੋਰ ਚੀਜ਼ਾਂ ਵੀ ਜਿਵੇਂ ਕੋਸ਼ਿਸ਼ ਕਰੀਦੀਆਂ ਵੀ ਚਲੋ ਵਧੀਆ ਤਰੀਕੇ ਨਾਲ, ਉਹਨਾਂ 'ਤੇ ਖਰਚਾ ਬਈ ਜ਼ਿਆਦਾ ਆਉਂਦਾ ਹੀ ਆਉਂਦਾ ਆ, ਜਿਹੜੀ ਵੀ ਕੋਈ ਪਿਓਰ ਕਰਦੇ ਆ ਨਾ ਤੁਸੀਂ ਕੁਛ।
ਹੂੰ ਹੂੰ
ਤੇ
ਤੇ ਸ਼ੱਕਰ ਵੀ ਦਿੰਨੇ ਆ ਔਰਗੈਨਿਕ ਵੀ, ਹੁਣ ਤੁਸੀਂ ਦੋ ਰੱਖ ਲਏ।
ਦੋਨੇ ਤਰ੍ਹਾਂ ਦੀ ਬਣਾਈ ਦੀ। ਹੁਣ ਅਸੀਂ ਦੋਨੇ ਤਰ੍ਹਾਂ ਦੀ ਗੁੜ ਤੇ ਦੋਨੇ ਤਰ੍ਹਾਂ ਦਾ ਸ਼ੱਕਰ ਬਣਾਉਣ ਲੱਗ ਪਿਆ।
ਠੀਕ ਹੈ ਜੀ, ਆਜੋ ਦਿਖਾ ਲਈਏ।
ਹਾਂਜੀ, ਪਹਿਲਾਂ ਨਹੀਂ ਸੀਗਾ ਇੱਦਾਂ, ਪਹਿਲਾਂ ਇਕੱਲਾ ਔਰਗੈਨਿਕ ਹੀ ਕੀਤਾ ਸੀਗਾ।
ਅੱਛਾ, ਪਹਿਲਾਂ ਪਹਿਲਾਂ ਤੁਸੀਂ ਔਰਗੈਨਿਕ।
ਪਹਿਲੇ ਸਾਲ ਹੋਰ ਸੁਣੋ ਜੀ, ਪਹਿਲੇ ਸਾਲ ਖੇਤ ਲਾਇਆ ਸੀ ਘਲਾੜਾ, ਉੱਥੇ ਭੱਠੀ ਸਾਡੀ ਇੱਦਾਂ ਹੀ ਲੱਗੀ ਹੋਈ ਆ, ਪੱਟੀ ਨਹੀਂ ਉਹ।
ਹਾਂਜੀ, ਅੱਛਾ
ਇਹ ਯੂਪੀ ਤੋਂ ਕੜਾ ਲੈ ਕੇ ਆਉਂਦੇ ਆ ਜੀ ਆਪਣਾ ਜਿਹੜੇ ਕੜਾਹੇ ਆ ਨਾ ਜੀ।
ਜੀ, ਹਾਂਜੀ, ਅੱਛਾ ਉਹ ਉਵੇਂ ਲੱਗਿਆ ਹੋਇਆ
ਹਾਂਜੀ, ਇਹਨਾਂ ਉਹਨਾਂ ਹਾਂਜੀ ਉਹ ਉਵੇਂ ਲੱਗਿਆ, ਉਹ ਪੱਟਿਆ ਨਹੀਂ ਸੀਗਾ ਜੀ।
ਆ। ਦੋ ਸ਼ੱਕਰਾਂ, ਇਹਨਾਂ ਚੋਂ ਕਿਹੜੀ ਔਰਗੈਨਿਕ ਆ?
ਹਾਂਜੀ, ਆਹ
ਦੋਨਾਂ ਦੇ ਰੰਗ ਦਾ
ਇੱਧਰ ਹੈਗਾ।
ਲਿਖਿਆ ਜੀ ਔਰਲੀ ਔਰਗੈਨਿਕ ਆ ਵਾਲੀ।
ਆਹ ਔਰਗੈਨਿਕ ਆ, ਆਹ ਦੂਜੀ ਆ।
ਹਾਂਜੀ
ਯਾਰ ਰੰਗ ਦਾ ਵੀ ਫਰਕ ਆ।
ਹਾਂਜੀ, ਇਹ ਫਰਕ ਪੈਂਦਾ ਜੀ। ਹਾਂਜੀ
ਆ ਦੇਖੋ ਰੰਗ ਦਾ ਵੀ ਫਰਕ ਆ। ਹੈ
ਆ ਬਈ ਇਹ ਡਰਮ 'ਚ ਦੇਖੋ, ਇਹਦੇ 'ਚ
ਪੂਰਾ। ਆ ਦੇਖੋ,
ਹਾਂ,
ਆ ਆਰਗੈਨਿਕ।
ਆਹ ਔਰਗੈਨਿਕ ਆ,
ਪਾ ਲਿਆ
ਹਾਂ
ਹਾਂ ਔਰਗੈਨਿਕ ਆ,
ਆ ਤੇ ਪਾ ਲਓ
ਹਾਂ,
ਤੇ ਦੂਜੀ ਲਿਆਓ, ਦੇਖੋ ਕਿੰਨਾ ਫਰਕ ਆ ਨਾ ਰੰਗ ਦਾ।
ਦੂਜੀ ਇੱਧਰਲੇ ਡਰਮ 'ਚ।
ਇਹਦੇ 'ਚ
ਹਾਂ ਲੈ, ਆਹ ਦੂਜੀ ਆ, ਇੰਨਾ ਫਰਕ ਆ।
ਇੰਨਾ ਫਰਕ।
ਹਾਂਜੀ, ਬਾਕੀ ਤੁਹਾਡੇ ਵਿਊਅਰਸ ਨੂੰ ਜਾਂ ਹੋਰ ਵੀ ਜਿੰਨੇ ਵੀ ਵੀਡੀਓ ਵੀਰ ਦੇਖਦੇ, ਜੇ ਰੰਗ ਦੇ ਉੱਦਾਂ ਵੀ ਫਰਕ ਪਾਉਣਾ ਹੋਵੇ ਨਾ ਤਾਂ ਵੀ ਪੈ ਜਾਂਦਾ।
ਜੀ।
ਹਾਂ,
ਹੁਣ ਸਮਝ ਆਉਂਦੀ ਆ ਨਾ, ਉਹ ਜਿਹੜੀ ਆਪਾਂ ਖੰਡ ਕਹਿ ਦਿੰਦੇ, ਖੰਡ ਦਾ ਖੰਡ ਖੁੰਡ ਦਾ ਕੋਈ ਨਹੀਂ ਬਣਾਉਂਦਾ ਜੀ।
ਹੂੰ
2200 ਰੁਪਈਏ ਨੂੰ ਗੱਟਾ ਲਾ ਕੇ ਕਿਹੜਾ ਗੁੜ ਬਣਾਈ ਜਾਊ ਖੰਡ ਨੂੰ, ਤੁਸੀਂ ਆਪ ਸੋਚੋ।
ਹਾਂ
ਠੀਕ ਆ, ਉਹ ਤਾਂ ਮੈਲ ਹੁੰਦੀ ਆ ਜਿਹੜੀ ਮਿੱਲਾਂ ਦੇ ਵਿੱਚ ਢੇਰ ਲੱਗ ਜਾਂਦੇ ਆ ਨਾ ਮੈਲ ਦੇ, ਖੰਡ ਦੀ ਮੈਲ, ਉਹਦਾ ਗੁੜ ਬਣਦਾ ਜੀ।
ਹੂੰ
ਉਹਦੇ ਵਿੱਚ ਫਿਰ 3-4 ਤਰ੍ਹਾਂ ਦੇ ਕੈਮੀਕਲ ਪਾ ਕੇ ਫੇਰ ਇਹ ਬਣਾਉਂਦੇ ਆ। ਮੈਂ ਇੱਕ ਦੋ ਘਲਾੜਿਆਂ ਤੇ ਗਿਆ ਸੀ, ਮੈਨੂੰ ਉੱਥੋਂ ਪਤਾ ਲੱਗਿਆ ਵੀ ਕਿਵੇਂ ਬਣਦਾ ਇਹ, ਬਣ ਕਿਵੇਂ ਰਿਹਾ ਆ ਨਾ।
ਹੂੰ
ਤੇ
ਬਹੁਤ ਵੱਡੀ ਗੱਲ ਆਖੀ ਬਾਈ ਨੇ, ਬਹੁਤ। ਯਾਰ ਮੈਨੂੰ ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ, ਮੈਂ ਪਰੇਸ਼ਾਨ ਆ ਯਾਰ।
ਹਾਂਜੀ
60 ਰੁਪਏ ਕਿਲੋ ਇਸ ਵਕਤ ਗੰਨਾ ਪੈ ਰਿਹਾ ਆਪਾਂ ਨੂੰ, ਆ ਸੌਰੀ ਰੋਹ ਪੈ ਰਿਹਾ, ਰੋਹ ਆਪਾਂ ਨੂੰ 60 ਰੁਪਏ ਕਿਲੋ ਪੈ ਜਾਂਦਾ,
ਹਾਂਜੀ, ਨਹੀਂ ਗੁੜ ਜਿਹੜਾ ਹਾਂਜੀ ਪੈਂਦਾ ਪੈਂਦਾ ਜੀ।
ਤੇ 60 ਰੁਪਏ ਕਿਲੋ ਦਾ ਰੋਹ ਹੀ ਪੈ ਜਾਂਦਾ ਆਪਾਂ ਨੂੰ।
ਹਾਂ, ਤੇ ਆਪਾਂ ਨੂੰ ਗੁੜ ਜਿਹੜਾ ਆ ਉਹ 50-60 ਨੂੰ ਗੁੜ ਦੇਈ ਜਾਂਦੇ ਆ ਕਿਵੇਂ।
ਤੇ ਜਿਹੜਾ ਟਰਾਲੀਆਂ ਵਾਲੇ ਗੁੜ ਵੇਚਦੇ ਫਿਰਦੇ, ਆਪਾਂ ਨੂੰ ਯੂਪੀ ਵਾਲਾ ਗੰਨਾ ਇਸ ਵਕਤ 600 ਨੂੰ ਪਹੁੰਚ ਪੈਂਦੀ ਆ, 550 600 ਨੂੰ ਪਹੁੰਚ ਪੈਂਦੀ ਆ, ਪਹੁੰਚ ਪੈਂਦੀ ਆ।
ਹਾਂਜੀ ਜੀ ਜੀ, ਇੱਦਾਂ ਹੀ ਆ। ਹਾਂਜੀ, ਇੱਦਾਂ ਹੀ ਇੱਦਾਂ ਹੀ, ਹਾਂਜੀ ਹਾਂ
ਫਿਰ 5 ਰੁਪਏ 6 ਰੁਪਏ ਕਿਲੋ ਤਾਂ ਗੰਨਾ ਹੋ ਗਿਆ, ਨਰੋਲ ਕੱਲਾ ਗੰਨਾ।
ਹਾਂਜੀ।
ਫਿਰ ਉਹਦੇ ਚੋਂ ਜਿਹੜਾ ਜੂਸ ਨਿਕਲਣਾ, ਜਿੰਨਾ ਕਿ ਮੇਰਾ ਅੰਦਾਜ਼ਾ ਵੀ ਭਾਰ ਦੇ ਮੁਤਾਬਕ ਚੌਥਾ ਹਿੱਸਾ ਕਿੰਨਾ
ਚੌਥਾ ਹਿੱਸਾ ਆ ਬਾਈ ਜੀ, ਹੈ ਚੌਥਾ ਹੀ ਹਿੱਸਾ ਹੀ ਆ। ਪਰ ਉੱਤੋਂ ਤੁਸੀਂ ਇਹ ਵੇਖੋ ਨਾ, ਸਾਡਾ ਜਿਵੇਂ ਸਾਰਾ ਲਾਇਆ 10,000 ਰੁਪਈਆ ਸਾਡੀ ਲੇਬਰ, ਜਿੰਨਾ ਵੀ ਤੇਲ ਪਾਣੀ ਜੋ ਵੀ ਆ, 10,000 ਰੁਪਈਆ ਇਹ ਖਰਚਾ ਨਿਕਲਦਾ ਰੋਜ਼ ਦਾ,
ਲੇਬਰ, ਹਾਂ
ਹੈ ਨਾ ਜੀ।
ਬਾਈ ਦੂਜਾ
ਫਿਰ
ਤੇ
ਨਾ ਇਹ ਬਾਲਣ ਵੀ ਉਹ ਆ, ਬਾਲਣ ਦਾ ਹੀ ਖਰਚਾ ਬੜਾ,
ਤੇਲ।
ਬਾਲਣ ਦਾ ਬਹੁਤ ਜ਼ਿਆਦਾ ਜੀ
ਬਹੁਤੀ ਲੱਕੜ ਨਹੀਂ ਲੱਗਦੀ,
ਆ।
ਹੂੰ
ਘਾਹ ਲੱਗਣਾ
25 ਇੱਥੇ ਪਹਿਲਾਂ ਢੇਰ ਲਾਈਦਾ, ਫਿਰ ਮੰਡੀ ਜਾਈਦਾ, ਉੱਥੇ ਸੁਕਾ ਕੇ ਫਿਰ ਵਾਪਸ ਲੈ ਕੇ ਆਈਦੀ ਹੈ। ਹਾਂ, ਉਹ ਸਾਰਾ ਕੰਮ ਹੱਥਾਂ ਨਹੀਂ, ਤੁਹਾਨੂੰ ਪਤਾ ਇੱਥੇ ਹੁੰਦਾ ਆਪਣੇ ਨਾ।
ਹੂੰ ਜੇ ਨਾ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਯਾਰ ਤੁਹਾਨੂੰ ਕੋਈ 60 ਰੁਪਏ ਕਿਲੋ ਗੁੜ ਦੇ ਰਿਹਾ, ਉਹ ਗੁੜ ਨਹੀਂ ਗਾ ਯਾਰ।
ਨਹੀਂ ਹੈਗਾ।
ਕੋਈ ਸਾਬਤ ਕਰ ਦੇਵੇ ਜੀ, ਆਪਾਂ ਕੰਮ ਹੀ ਬੰਦ ਕਰ ਦਾਂਗੇ। ਹੋਰ ਦੱਸੋ।
ਜਿਹੜਾ ਬੰਦਾ ਤੁਹਾਨੂੰ 60-70 ਰੁਪਏ ਗੁੜ ਦੇ ਰਿਹਾ ਨਾ, ਕੋਈ ਟਰਾਲੀ ਵਾਲਾ ਵੇਚਦਾ ਫਿਰਦਾ, ਉਹ ਗੁੜ ਨਹੀਂਗਾ।
ਹਾਂ, ਮੈਂ ਇਹ ਬਹੁਤ ਵੱਡੀ ਗੱਲ ਤੁਹਾਨੂੰ ਕਹਿ ਰਿਹਾ ਆਪਦੇ ਵੱਲੋਂ, ਮੈਂ ਜਾਣੀ ਬੜੀ ਘਾਲਣਾ ਇੱਥੋਂ ਤੱਕ ਇਹਨੂੰ ਲੈ ਕੇ ਆਉਣ ਦੀ ਹੈ ਨਾ।
ਹਾਂ
ਜੇ ਕੋਈ ਬੰਦਾ 60 ਰੁਪਏ ਨਾਲ ਪਿਓਰ ਸਾਬਤ ਕਰ ਦੇਵੇ ਨਾ ਵੀ ਆ ਮੇਰਾ ਪਿਓਰ ਆ, 60 ਰੁਪਏ ਦਿੰਦਾ ਵਾ, ਆਪਾਂ ਯਾਰ ਕੰਮ ਹੀ ਬੰਦ ਕਰਦਾ।
ਹੂੰ ਹੂੰ ਹਾਂ ਹਾਂ ਤੇ ਠੀਕ ਆ, ਉਹਦਾ ਗੁੜ ਵਰਗਾ ਸਵਾਦ ਹੋ ਸਕਦਾ।
ਹੋਰ ਦੱਸੋ। ਹਾਂਜੀ, ਚਾਹ ਵੀ ਬਣਦੀ ਆ, ਦੁੱਧ ਨਹੀਂ ਫਟਦਾ ਨਾ।
ਹੂੰ ਹਾਂ ਠੀਕ ਆ ਨਾ, ਪਰ ਜਿਹੜਾ ਗੁੜ ਆ ਤੁਸੀਂ ਆਪ ਲਓ ਗੰਨੇ ਮੁੱਲ
ਹਾਂਜੀ
ਤੇ ਉਹਨੂੰ ਘਲਾੜੇ ਤੇ ਲਿਆਓ, ਲਿਆ ਕੇ ਉਹਦਾ ਜੂਸ ਕੱਢੋ, ਜੂਸ ਕੱਢ ਕੇ ਉਸ ਤੋਂ ਬਾਅਦ ਉਹਨੂੰ ਉਹਦੇ ਵਿੱਚੋਂ ਪਾਣੀ ਉਡਾਓ, ਉਹ ਗੁੜ ਰਹਿ ਜਾਊਗਾ।
ਬਿਲਕੁਲ। ਹਾਂਜੀ,
ਫਿਰ ਉਹ ਗੁੜ ਨੂੰ ਤੁਸੀਂ ਸਿਰਫ ਦੇਖਿਓ ਕਿ ਕਿੰਨੇ ਕਿਲੋ ਗੰਨਿਆਂ ਚੋਂ ਕਿੰਨੇ ਕਿਲੋ ਗੁੜ ਨਿਕਲਿਆ, ਫਿਰ ਤੁਹਾਨੂੰ ਪਤਾ ਲੱਗੂਗਾ।
ਇੱਕ ਕੁਆਂਟਲ ਗੰਨੇ ਚੋਂ ਜੀ 10 ਕਿੱਲੋ ਤੋਂ ਸ਼ੁਰੂ ਹੁੰਦਾ ਆ, ਲੋਹੜੀ ਤੋਂ ਬਾਅਦ 13 ਕਿੱਲੋ ਤੱਕ ਗੁੜ ਬਣਦਾ ਜੀ।
ਹੂੰ ਹਾਂ ਤੇ ਇੱਕ ਕੁਆਂਟਲ ਚੋਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜੇ 10 ਕਿਲੋ ਹੀ ਨਿਕਲਿਆ ਤਾਂ ਸਿੱਧਾ ਹਿਸਾਬ ਆ ਵੀ 55 ਰੁਪਏ ਕਿਲੋ ਤਾਂ ਸਾਨੂੰ ਗੁੜ ਨਿਕਲਿਆ, ਲੇਬਰ ਪੈਣ ਤੋਂ ਬਿਨਾ, ਕੈਮੀਕਲ ਉਹਦੇ ਵਿੱਚ ਜਿਹੜਾ ਭਿੰਡੀਆਂ ਭੁੰਡੀਆਂ ਪਾਉਣੀਆਂ ਉਹ ਤੋਂ ਬਿਨਾ, ਸਾਰੀ ਪਕਾਈ ਤੋਂ ਬਿਨਾ 55 ਤੋਂ 60 ਰੁਪਏ ਕਿਲੋ ਗੁੜ ਕੱਲੇ ਗੰਨੇ ਚੋਂ ਨਿਕਲਿਆ, ਜੇ ਕੋਈ ਸਾਨੂੰ ਮੁਫਤ ਕੱਢ ਕੇ ਦੇਵੇ ਤਾਂ।
ਹਾਂਜੀ ਹਾਂਜੀ, ਪੈਣ ਤੋਂ ਬਾਅਦ ਬਿਲਕੁਲ। ਹਾਂਜੀ ਹਾਂਜੀ, ਬਿਨਾਂ ਤੋਂ ਬਿਲਕੁਲ ਬਾਈ। ਜਿਹੜਾ 55-60 ਰੁਪਏ ਵਾਲਾ ਗੁੜ ਆ ਨਾ, ਉਹ ਖਾਣ ਨਾਲੋਂ ਤੁਸੀਂ ਖੰਡ ਖਾ ਲਓ, ਉਹ ਬੈਟਰ ਆ, ਹਨਾ।
ਹਾਂ। ਹੂੰ
ਜਿਹੜੀ ਦੂਜਾ ਆ ਉਹ ਤਾਂ ਨਿਰੇ ਕੈਮੀਕਲ ਆ ਯਾਰ, ਮਾਰਨ ਲੱਗੇ ਹੋਏ ਆ ਸਾਨੂੰ।
ਹੂੰ ਹੂੰ
ਆਪਣੇ ਪੰਜਾਬ 'ਚ ਜਿੰਨੇ ਵੀ ਆਪਣੇ ਪੰਜਾਬੀ ਭਾਈਆਂ ਦੇ ਹੈਗੇ ਨਾ ਘਲਾੜੇ ਹੁਣ, ਉਹਨਾਂ ਸਾਰਿਆਂ ਨੇ ਇੱਕ ਯਾਨੀ ਯੂਨੀਅਨ ਵਾਂਗੂ ਬਣਾ ਰਹੇ ਆ, ਹਨਾ।
ਹੂੰ
ਕਈ ਵੀਰ ਸ਼ਾਇਦ ਆਪਣੀ ਵੀਡੀਓ ਦੇਖਣਗੇ ਵੀ, ਹਨਾ, ਵੀ ਇੱਕ ਗਰੁੱਪ ਬਣਿਆ ਹੋਇਆ ਆ, ਉਹਨੂੰ ਰਜਿਸਟਰ ਕਰਾ ਰਹੇ ਆ ਵੀ ਅੱਗੇ ਜਿਹੜੀ ਇਹ ਜ਼ਹਿਰ ਇੰਨੀ ਸਾਡੇ ਪੰਜਾਬ 'ਚ ਆ ਕੇ ਵਿਕ ਰਹੀ ਆ, ਵੇਚਣ ਜੀ ਸਦਕੇ ਉਹਦਾ ਬਿਜ਼ਨਸ ਕਰਨ, ਪਰ ਇੰਨਾ ਖਰਾਬ ਗੁੜ ਨਾ ਵੇਚਣ।
ਹੂੰ। ਯਾਰ ਮੈਂ ਉਹ ਵੈਸੇ ਉਹ ਅਫਸਰ ਦਾ ਵੀ ਧੰਨਵਾਦ ਬਣਦਾ ਜਿਹਨੇ ਪਿਛਲੇ ਸਾਲ ਛਾਪੇ ਜੇ ਬਹੁਤ ਮਾਰੇ ਸੀਗੇ, ਉਹਨੇ ਬਹੁਤ ਲੋਕਾਂ ਨੂੰ ਅਵੇਅਰ ਕੀਤਾ।
ਹਾਂਜੀ ਹਾਂਜੀ, ਉਹਨਾਂ ਨੇ ਬਹੁਤ ਅਵੇਅਰ ਹੋਈ ਆ ਲੋਕ ਉਦੋਂ ਬਾਅਦ। ਹਾਂਜੀ
ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਅੱਛਾ ਯਾਰ ਇਹ ਤਾਂ ਦੁਸਹਿਰੇ ਤੋਂ ਪਹਿਲਾਂ ਤਾਂ ਗੁੜ ਬਣਦਾ ਹੀ ਨਹੀਂ,
ਹਾਂਜੀ, ਇੱਦਾਂ ਹੀ ਆ।
ਦੀਵਾਲੀ ਤੋਂ ਪਹਿਲਾਂ ਤਾਂ ਗੁੜ ਨਹੀਂ ਬਣਦਾ।
ਜਾਂ ਫਿਰ ਜਿਹੜਾ ਮੋਢਾ ਗੰਨਾ ਹੁੰਦਾ ਨਾ ਜੀ, ਜਿਵੇਂ ਦੀਵਾਲੀ ਤੋਂ ਪਹਿਲਾਂ ਨਹੀਂ, ਉਹ ਨਹੀਂ ਬਣਦਾ ਹੈਗਾ, ਉਹ ਤਾਂ ਕਈ ਐਵੇਂ ਲਾ ਕੇ ਬੈਠੇ ਜਿਹੜੇ, ਉਹ ਦੂਸਰਾ ਹੀ ਚੱਲਦਾ।
ਤੇ ਉਹ ਹਾਂ ਹਾਂ ਹਾਂ
ਉਹਨਾਂ ਨੇ ਢੇਰ ਦੇ ਢੇਰ ਹੀ ਫੜਿਆ ਜੀ, ਉਹ ਜਿਹੜੇ ਇੰਸਪੈਕਟਰ ਸੀ ਨਾ, ਉਹਨਾਂ ਨੇ ਖੰਡ ਦੇ ਢੇਰ ਦੇ ਢੇਰ ਹੀ ਫੜੇ, ਫਿਰ ਜਿੰਦੇ ਹੀ ਲਾ ਤੇ ਉਹਨਾਂ ਨੇ।
ਹੂੰ ਹੂੰ।
ਹਾਂਜੀ
ਯਾਰ ਜ਼ਹਿਰ ਪੀਣ ਨਾਲੋਂ ਮਿੱਠਾ ਪੀਣਾ ਬੰਦ ਕਰ ਦਿਓ, ਤੇ ਜੇ ਮਿੱਠਾ ਖਾਣ ਦਾ ਦਿਲ ਕਰਦਾ ਫਿਰ ਇਹੋ ਜਿਹੇ ਬੰਦੇ ਤੇ ਟਰਸਟ ਕਰੋ ਕਿ ਘੱਟੋ ਘੱਟ ਸ਼ਾਮ ਨੂੰ ਜੇ ਜਵਾਕ ਨੂੰ ਦੁੱਧ ਫੜਾਇਆ ਤੇ ਗੁੜ ਦੀ ਡਲੀ ਫੜਾਈ ਹੈ, ਤੁਹਾਨੂੰ ਇਹ ਤਾਂ ਪਤਾ ਨਾ ਵੀ ਜ਼ਹਿਰ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਤਾਂ ਤੁਸੀਂ ਜੇ ਦੁੱਧ ਦੇ ਨਾਲ ਆਥਣੇ ਗੁੜ ਖਾ ਰਹੇ ਆ ਜਾਂ ਥੱਕੇ ਆ ਕੇ ਕੌਲੀ ਸ਼ੱਕਰ ਦੀ ਖਾ ਰਹੇ ਆ, ਤੁਹਾਨੂੰ ਇਹ ਤਾਂ ਪਤਾ ਹੋਵੇ ਨਾ ਵੀ ਜ਼ਹਿਰ ਨਹੀਂ ਗੀ ਇਹ, ਠੀਕ ਆ ਨਾ।
ਬਿਲਕੁਲ।